ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਵਾਹਿਗੁਰੂ ਡੈਡੀ ਨੂੰ ਵੀ ਦੇਹ ਅਰੋਗਤਾ ਬਖਸ਼ੇ। ਚਲ ਹੈ ਤਾਂ ਹੁਣ ਤਾਂ ਠੀਕ ਆ। ਬੁਲਾ ਦੇ ਪਹਿਲਾਂ ਡੈਡੀ, ਫਤਿਹ ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹ ਪੀ ਲਈ ਦੀ ਯਾਰ, ਇਹ ਤਾਂ ਬੜੀ ਸਵੀਟ ਆ।
ਠੰਡੀ।
ਠੰਡੀ ਸੀ। ਅੱਛਾ, ਤੇ ਅਸੀਂ ਭਾਂਬਰੀ ਆਏ ਹੋਏ ਸੀ, ਤੁਹਾਨੂੰ ਪਤਾ ਹੀ ਆ। ਅੱਜ ਤਾਂ ਅਸੀਂ ਡੈਡੀ ਕਰਕੇ ਸੀ ਤੇ ਵਿੱਚ ਕਈ ਵੀਰਾਂ ਨੇ ਕਮੈਂਟ ਕਰੇ, ਕਈ ਨੇ ਕਿਹਾ, ਇੱਕ ਵੀਰ ਨੇ ਵੀ ਕਹਿੰਦਾ ਤੁਸੀਂ ਘਰ ਟਿਕ ਕੇ ਨਹੀਂ ਬਹਿੰਦੇ, ਘੁੰਮਦੇ ਫਿਰੀ ਜਾਂਦੇ ਆ। ਹੈਂ। ਪਰ ਹੁਣ ਕਿਆ ਕਹਾਂ ਮੈਂ, ਡੈਡੀ ਦਾ ਅੱਜ ਫੇਰ ਇੱਕ ਛੋਟਾ ਜਿਹਾ ਆਪਰੇਸ਼ਨ ਹੈ ਜੀ, ਜਿਹੜਾ ਆਪਾਂ ਨੇ ਪਿੱਛੇ ਜਿਹੇ ਆਪਰੇਟ ਕਰਵਾ ਕੇ ਆਏ ਸੀ ਜੀ। ਵਿੱਚੇ ਗੁਰਦੇ ਦੀ ਪਥਰੀ ਕੱਢਤੀ ਸੀ ਉਹਨਾਂ ਨੇ, ਗਦੂਦਾਂ ਦਾ ਆਪਰੇਸ਼ਨ ਕਰਤਾ ਸੀ ਤੇ ਇੱਕ ਸਟੰਟ ਪਿਆ ਸੀ। ਉਹ ਸਟੰਟ ਕੱਢਣ ਵਾਸਤੇ ਸਾਨੂੰ ਡਾਕਟਰ ਨੇ 17-18 ਤਰੀਕ ਨੂੰ ਬੁਲਾਇਆ ਹੋਇਆ ਸੀ। ਤਾਂ ਉਹਦੇ ਸੰਬੰਧ ਵਿੱਚ ਅਸੀਂ ਉਰੇ ਪਹੁੰਚੇ ਹੋਏ ਹਾਂ। ਅੱਜ ਡੈਡੀ ਨੂੰ ਲੈ ਕੇ ਜਾਣਾ ਜੀ ਹਸਪੀਟਲ ਦੇ ਵਿੱਚ। ਪਰ ਗੱਲ ਇੱਕ ਧੰਨ ਦਾ ਡੈਡੀ ਜਿਹੜਾ ਇੰਨੀ ਝੱਲ ਝੱਲਦਾ। ਇੱਕ ਤਾਂ ਗੋਡੇ ਜਵਾਬ ਦੇ ਗਏ, ਉੱਪਰ ਤੇ ਆਹ ਜਿਹੜੇ ਹਸਪੀਟਲਾਂ ਦੇ ਧੱਕੇ ਖਾਣੇ ਨਾ, ਇੱਕ ਤਾਂ ਬੰਦਾ ਚੱਲਦਾ ਫਿਰਦਾ ਹੋਵੇ ਉਹਦੀ ਗੱਲ ਕੁਛ ਹੋਰ ਆ, ਇੱਕ ਸਾਰਾ ਕੁਛ ਬੇਗਾਨੇ ਬਸ।
ਸਾਰੇ ਕੋਈ ਵੀ ਹੈ ਨਹੀਂ ਆਪਣਾ।
ਵੀ ਸਾਰਾ ਕੁਛ ਬੇਗਾਨੇ ਬਸ ਹੋ ਜਾਂਦਾ, ਉਹਨੂੰ ਸਭ ਤੋਂ ਜ਼ਿਆਦਾ ਔਖੀ ਹੋ ਜਾਂਦੀ। ਜੇ ਬਾਥਰੂਮ ਵੀ ਜਾਣਾ ਤਾਂ ਵੀ ਕਿਸੇ ਨੂੰ ਕਹਿ ਕੇ ਜਾਣਾ ਪੈਣਾ। ਇੱਥੇ ਤਾਂ ਘਰ ਦੇ ਵਿੱਚ ਚੱਲ ਆਪੇ ਆਪਣਾ ਕਰੀ ਜਾਂਦੇ। ਚੱਲ ਇੰਨੀ ਮਹਾਰਾਜ ਦੀ ਉਹ ਬਹੁਤ ਆ, ਸ਼ੁਕਰ ਹੈ ਵੀ ਆਪਣੀ ਕਿਰਿਆ ਆਪ ਕਰ ਲੈਂਦੇ ਆ, ਨਹਾਉਣ ਧੋਣ, ਬਾਥਰੂਮ, ਜੋ ਵੀ ਮਤਲਬ ਆਪਣੇ ਸਰੀਰ ਦੀ ਕਿਰਿਆ ਆਪ ਕਰ ਲੈਂਦੇ ਆ। ਇੰਨੀ ਕੁ ਮਹਾਰਾਜ ਦੀ ਕਿਰਪਾ।
ਇੰਨੀ ਕੁ ਵਾਹਿਗੁਰੂ ਦੀ ਕਿਰਪਾ ਹੈ ਜੀ।
ਹਾਂ, ਕਿਰਪਾ ਤਾਂ ਡੈਡੀ ਤੇਰੇ ਪਰ ਬਹੁਤ ਆ।
ਗੋਡਿਆਂ ਦੀ, ਉਹ ਵੀ ਗੋਡਿਆਂ ਦੀ ਸਰਵਿਸ ਕਰਦਾ, ਤਾਂ ਕਰਕੇ ਆਉਂਦੀ ਕਰਦੀ ਆਉਂਦੀ ਹੈ।
ਇੱਕ ਹੋਰ ਆ, ਤੈਨੂੰ ਧੀ ਪੁੱਤ ਬਹੁਤ ਚੱਜ ਦੇ ਮਿਲ ਗਏ।
ਉਹੀ ਕਰਕੇ ਖੁਸ਼ ਨੇ।
ਹਾਂ, ਇੰਨੀ ਮਹਾਰਾਜ ਦੀ ਕਿਰਪਾ। ਨਹੀਂ, ਮੈਂ ਕਹਿੰਦਾ ਵੀ ਮੇਰੇ ਹੱਥੀਂ 6-7 ਲੱਖ ਰੁਪਏ ਡੈਡੀ ਪਰ ਲੱਗ ਲਿਆ ਹੁਣ ਤੱਕ।
ਲੱਗ ਰਿਹਾ।
ਇਹ ਸਾਲ ਦੇ ਵਿੱਚ ਵਿੱਚ। ਨਹੀਂ, ਕਿਹੜਾ ਅੱਜ ਕੱਲ੍ਹ ਰੁਪਈਆ ਕੱਢ ਕੇ ਰਾਜੀ, ਕਿਹਦੇ ਕੋਲ ਹੈਗਾ, ਕਿਵੇਂ ਨਿਆਣੇ ਮੈਨੇਜ ਕਰਦੇ ਆ, ਕਿਵੇਂ ਨਹੀਂ, ਇਹ ਹੁਣ ਰੱਬ ਜਾਣਦਾ। ਗਾਹਾਂ ਮੇਰੀ ਫੈਮਿਲੀ ਦਾ ਧੰਨਵਾਦ ਹੈ ਜਿਹੜੇ ਮੈਨੂੰ ਸਪੋਰਟ ਕਰਦੇ ਆ, ਮੈਨੂੰ ਟਾਈਮ ਦੇ ਦਿੰਦੇ ਵੀ ਭਾਈ ਤੂੰ ਜਾ, ਜਾ ਕੇ ਜੋ ਵੀ ਡੈਡੀ ਦਾ ਕੰਮ ਕਰਨੇ ਵਾਲਾ ਉਹ ਕਰ।
ਸਾਰਾ ਕਰਮ ਹੈ ਇਹ।
ਇਹ ਕਰਮਾਂ ਦੀਆਂ ਖੇਲਾਂ ਹੈ। ਬਾਕੀ ਕਰਮ ਚੰਗੇ ਹੀ ਹੈ ਤੇਰੇ, ਇਹੋ ਜਿਹੀ ਗੱਲ ਨਹੀਂ, ਤੈਨੂੰ ਧੀ ਪੁੱਤ ਬਹੁਤ ਵਧੀਆ ਮਿਲੇ ਨੇ। ਅੱਜ ਕੱਲ੍ਹ ਸਿਆਣਿਆਂ ਦਾ ਤਾਂ ਤਕਰੀਬਨ ਤਕਰੀਬਨ ਜੇ ਦੇਖਿਆ ਜਾਵੇ
ਮੈਂ ਦੇਖਿਆ।
80 ਜਾਂ 90% ਨਾ ਜਵਾਕਾਂ ਮਾਂ ਬਾਪਾਂ ਨੂੰ ਪੁੱਛਦੇ ਨਹੀਂ ਹੈਗੇ।
ਕੋਈ ਨਹੀਂ।
ਸਮਾਂ ਹੀ ਇਦਾਂ ਦਾ ਆ ਗਿਆ।
ਸਮਾਂ ਹੀ ਐਸਾ।
ਹਾਂ, ਉਹ ਪਹਿਲਾਂ ਵਾਲਾ ਸਮਾਂ ਨਹੀਂ ਹੈਗਾ ਤੇ ਕੁਝ ਬਿਮਾਰੀਆਂ ਵੀ ਬਹੁਤ ਵੱਧ ਗਈਆਂ। ਇੱਕ ਤੇ ਇੱਕ ਬਿਮਾਰੀ ਆ ਹੁਣ ਸਮਝ ਨਹੀਂ ਲੱਗਦੀ।
ਹਾਂ।
ਜਾਂਦਾ ਬੰਦਾ ਕਿਸੇ ਹੋਰ ਬਿਮਾਰੀ ਦਾ ਇਲਾਜ ਕਰਾਉਣ, ਗਾਹਾਂ ਜਾ ਕੇ ਕੁਛ ਹੋਰ ਨਿਕਲ ਜਾਂਦੇ ਆ।
ਗਾਂ ਇੱਕ ਹੋਰ ਨਿਕਲ ਆਉਂਦੀ ਹੈ।
ਇਹ ਸਿਆਪੇ ਸਾਲੇ।
ਬਿਮਾਰੀਆਂ ਹੀ ਵਧ ਗਈਆਂ,
ਬਿਮਾਰੀਆਂ ਵੱਧ ਗਈਆਂ, ਸਾਡੇ ਖਾਣ ਪੀਣੇ ਕੁਛ ਇਹੋ ਜਿਹੇ ਹੋ ਗਏ,
ਖੁਰਾਕਾਂ ਨਹੀਂ ਚੰਗੀਆਂ ਹੈਗੀਆਂ।
ਖੁਰਾਕਾਂ ਨਹੀਂ ਚੰਗੀਆਂ। ਐਂ ਤਾਂ ਫਿਰ ਡੈਡੀ ਨੇ ਜੀ ਪੱਟਾਂ ਪਰ ਮੋਰਨੀਆਂ ਬਣਵਾਈਆਂ ਇੱਥੇ ਵੀ ਪਤਾ ਨਹੀਂ।
ਨਾਲੇ ਖੁਰਾਕਾਂ ਕਿਹੜੀਆਂ ਅੱਗੇ ਅੱਗੇ ਸਾਲੀ ਕਿਲੋ ਨਾ ਮੂੰਗਫਲੀ ਆ ਜਾਂਦੀ, ਮੱਕੀ ਆ, ਕੁੱਕੜੀਆਂ 60 8 10 10 ਚੱਬੀ ਜਾਣੀਆਂ।
ਹੁਣ ਤਾਂ ਕੁੱਕੜੀ ਮੈਂ ਕਹਿੰਦਾ ਅੱਜ ਕੱਲ੍ਹ ਦੇ ਜਵਾਕਾਂ ਨੂੰ ਪਤਾ ਵੀ ਨਹੀਂ ਹੋਣੀਆਂ।
ਕੁੱਕੜੇ ਦੇਖੀ ਖਾਧੀ ਤਾਂ ਖਾਣੀ ਕਿ ਦੰਦੇ ਨਹੀਂ
ਨਾ ਊਂ ਵੀ ਨਹੀਂ।
ਦੰਦ ਵੀ ਖਤਮ ਹੈ ਨਿਆਣੇ ਨਿਊਣਿਆਂ ਦੇ ਵੀ।
ਹਾਂ, ਜਵਾਕਾਂ ਨੇ
ਸਾਂਭਦਾ ਕੋਈ ਨਹੀਂ ਜੇ, ਫਿਰ ਬਾਅਦ ਚ ਪਛਤਾਉਂਦੇ ਆ।
ਹੁਣ ਤਾਂ ਕੁੱਕੜੀਆਂ ਵਾਲੇ ਲੇਜ਼ ਜੇ ਲੱਗ ਗਏ ਹੁਣ।
ਬਸ ਕੋਈ ਬਸ
ਉਹ ਲੇਜ਼ ਖਾ ਕੇ ਖੁਸ਼ ਹੋ ਜਾਣਾ ਵੀ ਉਹਦੇ 'ਚ ਟੇਸਟ ਮਿਲ ਜਾਂਦਾ ਵੀ ਕੁੱਕੜੀਆਂ ਕੁੱਕੜੀਆਂ ਹੈਗੀਆਂ, ਖਾ ਲੀਆਂ।
ਜਾਂ ਤਾਂ ਧੂਣੀ ਲਾਉਣੀ ਪੈਣੇ, ਲਈ ਜਾਣੇ ਆ ਤੋੜੀ ਜਾਣੇ, ਲਈ ਜਾਣੇ ਤੋੜੇ, ਕਿਉਂ ਹੁਣ ਢਾਂਡੀ ਅੱਠ ਅੱਠ।
ਆਮ ਹੁੰਦਾ ਤਾਂ ਉਹਦੇ ਨਾਲ ਉਹ ਕਿਹੜੀ ਹਰ ਹਰ ਦੀ ਦਾਲ ਹੁੰਦੀ ਵਿੱਚ ਸਾਡੇ ਵੀ ਅਸੀਂ ਵੀ ਲਾਉਂਦੇ ਤੇ ਸਾਡੇ ਫਾਦਰ ਸਾਹਿਬ ਕੁੱਕੜੀਆਂ ਲਾ ਦੇਣੀਆਂ ਨਾਲ ਬਾਹਰਲੇ ਸਾਡੇ ਇੱਕ ਸਿਆੜ ਚਰੀ ਦਾ ਸਮਝ ਲਓ ਵੀ ਫੁੱਟ ਫੁੱਟ ਵੀ।
ਹਾਂ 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 ਹਾਂ। ਉਹ ਚਿੱਬੜ ਖਾਂਦਾ ਕੋਈ?
ਚਿੱਬੜ ਵੀ ਚਿੱਬੜ, ਹਾਂ, ਚਿੱਬੜਾਂ ਦੀ ਚਟਨੀ ਬਣਦੀ ਹੁੰਦੀ ਸੀ।
ਮੈਂ ਕਹਿੰਦਾ ਆਮ ਖਾਂਦੇ ਰਹੇ, ਬਹੁਤ ਮਿੱਠੇ ਹੁੰਦੇ।
ਹਾਂ, ਮੈਂ ਵੀ ਖਾਧੇ ਖੇਤਾਂ 'ਚ।
ਫੁੱਟਾਂ
ਹੁਣ ਤਾਂ ਬੇਲਾ ਆਉਣ ਨਹੀਂ ਦਿੰਦੇ
ਫੁੱਟਾਂ ਨਹੀਂ ਦੇਖੀਆਂ ਨੀ ਕਹਿੰਦੇ।
ਸਪਰੇਹਾਂ ਕਰ ਕਰਕੇ। ਪਹਿਲੀ
ਐਡੇ ਐਡੇ ਐਡੀਆਂ ਫੁੱਟਾਂ ਹੁੰਦੀਆਂ ਪਰ ਮੁੱਕਦੀ ਨਹੀਂ ਇੱਕ ਦੋ ਤਿੰਨ ਜਣਿਆਂ ਦਾ।
ਮੈਂ ਚੋਰੀ ਕਰਕੇ ਲਿਆ ਤੇ ਇੱਕ ਵਾਰ ਮੈਂ ਗੱਡੀ ਪਰ ਗਿਆ ਰਾਤ ਨੂੰ ਹੈਂ, ਇੱਕ ਉਹ ਨਾ ਦਿਨ 'ਚ ਸੀ ਜਾਂ ਲੰਘ ਦਿੰਦੇ ਤਾਂ ਭਰਨ ਗੱਡੀ ਨੂਰਪੁਰ ਸਾਈਡ ਨੂੰ ਜਾਂਦੇ ਹੁੰਦੇ ਤੇ 5, 5:30 ਵਜੇ ਲੰਘ ਦਿੰਦੇ ਤਾਂ ਉਹ ਦੁਕਾਨ ਪਰ ਨਾ ਫੁੱਟਾਂ ਵਾਲੇ ਦੇ ਰੌਣਕ ਲੱਗੀ ਵੀ ਹੁੰਦੀ ਸੀ।
ਮੈਂ ਕਹਿੰਦਾ ਫੁੱਟਾਂ ਦੇਖਿਓ ਨਹੀਂ ਹੁਣ ਮੈਂ ਜਦੀ। ਹਾਂ
ਹੈਂ, ਮੈਂ ਨਾਲ ਦੇ ਡਰਾਈਵਰ ਨੂੰ ਪੁੱਛਿਆ ਮੈਂ ਗੱਡੀ ਖੜਾ ਕੇ, ਮੈਂ ਵੀ ਉੱਥੇ ਨੂਰਪੁਰ ਤੋਂ ਪਿੱਛੇ ਇੱਕ ਦੁਕਾਨ ਹੁੰਦੀ ਵੀ ਉੱਥੇ ਉਹ ਮੁਸਲਮਾਨ, ਮੈਂ ਕਿਹਾ ਉਹ ਸਮਾਨ ਵੇਚ ਦਿੰਦਾ ਕਿਉਂ? ਕਹਿੰਦਾ ਫੁੱਟਾਂ ਹੁੰਦੀਆਂ। ਕਹਿੰਦਾ ਮੈਂ ਫੁੱਟਾਂ ਕਿਹੋ ਜਿਹੀਆਂ ਹੁੰਦੀਆਂ?
ਹਾਂ,
ਕਹਿੰਦਾ ਉਹ ਖੀਰਿਆਂ ਵਰਗੀਆਂ ਹੁੰਦੀਆਂ, ਬੜੀਆਂ ਹੁੰਦੀਆਂ।
ਬੜੀਆਂ ਹੁੰਦੀਆਂ ਖੀਰੇ ਹਾਂ।
ਹਾਂ, ਖਾਣ ਨੂੰ ਬਹੁਤ ਹੁੰਦੀਆਂ। ਅਸੀਂ ਰਾਤ ਨੂੰ ਗੱਡੀ ਰੋਕੀ ਉੱਥੇ ਜਾਂ ਭਰ ਕੇ 1:30 ਵਜੇ ਵਾਪਸ ਆਏ, ਗੱਡੀ ਰੋਕ ਕੇ ਹਨੇਰੇ 'ਚ ਲੱਭੇ ਨਾ ਫੁੱਟਾਂ।
ਮੈਂ ਕਿਹਾ ਮਿੱਠੇ ਆ ਆਪਣੇ। ਹਾਂ
ਹੁਣ ਉਹ ਤਾਂ ਆਪਣਾ ਦਿਨ 'ਚ ਜਿਹੜਾ ਕੰਮ ਕਰਨ ਦਾ, ਜਿਹੜੀਆਂ ਪੱਕਦੀ ਤੇ ਉਹ ਤੋੜੀ ਜਾਂਦਾ ਤਾ।
ਹਾਂ
ਡੇਢ ਕੁ ਵਿੱਘਾ ਥਾਂ, 2 ਵਿੱਘੇ ਥਾਂ ਉਹਨੇ ਲਾਏ ਵੀ ਨੇ।
ਹਾਂ
ਬਹੁਤ ਔਖੀਆਂ ਦੋ ਲੱਭੀਆਂ, ਜਿਹੜੀ ਪੱਕੀ ਸੀ ਸਾਲਾ ਦੂਆ ਡਰਾਈਵਰ ਲੈ ਗਿਆ, ਉਹ ਦੋ ਮਾਰ ਗਿਆ ਮੇਰੇ ਨਾਲ ਉਹ ਵੀ ਤਾਂ।
ਹਾਂ।
ਜਿਹੜੀ ਥੋੜ੍ਹੀ ਜਿਹੀ ਨਰਮ ਤੇ ਉਹ ਕਹਿੰਦਾ 2 ਕੁ ਦਿਨ ਰੱਖ ਲਈ ਵੀ ਉਹ ਬਚ ਜੂਗੀ, ਬਚ ਜੂਗੀ ਕਿਆ ਪੱਕ ਜੂਗੀ। ਤੇ ਉਹ ਫੁੱਟਾਂ ਫਿਰ ਖਾ ਕੇ ਤਾਂ ਦੇਖਿਆ, ਇਹੋ ਜਿਹੀ ਤਾਂ ਗੱਲ ਕੋਈ ਨਹੀਂ ਹੈਗੀ, ਮਿੱਠੀਆਂ ਹੁੰਦੀਆਂ।
ਮਿੱਠੀਆਂ ਹੁੰਦੀਆਂ।
ਹੁਣ ਡੈਡੀ ਨੂੰ ਲਿਜਾਣਾ ਜੀ ਸੀ ਹਸਪੀਟਲ। ਵਾਹਿਗੁਰੂ।
ਤੁਸੀਂ ਚੱਪਲਾਂ ਜੁੱਤੀ ਤਾਂ ਪਾ ਲਓ ਕੁਛ।
ਤੁਸੀਂ ਤਾਂ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਮਰਾ ਮੈਨ ਬਣੀ ਹੋਈ ਜੀ।
ਆ ਚੱਪਲਾਂ ਮੈਨੂੰ ਦੇ ਦਿਓ।
ਤੁਹਾਡੀ ਘੜੀ ਕਿੱਥੇ ਰਹਿ ਗਈ?
ਆ ਚੱਪਲ ਘੜੀ ਵੀ ਯਾਰ ਪਤਾ ਨਹੀਂ ਕਿੱਥੇ ਪਈ ਹੋਣੀ ਆ। ਇਹ ਹੁਣ ਤਾਂ ਦੇਖਣਾ ਜਦ ਤੱਕ ਮੈਂ ਥੋੜ੍ਹਾ ਜਿਹਾ ਖਾ ਲਵਾਂ ਸੇਬ।
ਠੀਕ ਹੈ ਜੀ।
ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ, ਚੱਲ ਤੁਸੀਂ ਚੱਪਲਾਂ ਪਾਓ ਡੈਡੀ, ਪਹਿਲਾਂ ਵੀਲ ਚੇਅਰ ਪਰ ਆ ਜਾਓ ਤੁਸੀਂ।
ਹੈਂ
ਡੈਡੀ ਦੀ ਰਿਪੋਰਟ ਦਾ ਵੀ ਨਹੀਂ ਪਤਾ ਲੱਗਿਆ ਆਪਾਂ।
ਤੁਸੀਂ ਵੀਲ ਚੇਅਰ ਪਰ। ਉਹ ਮੇਰੀ ਗੱਲ ਹੋ ਗਈ ਉਹਦੇ ਨਾਲ, ਵੀਰ ਨਾਲ। ਉਹ ਕਹਿੰਦਾ ਵੀ ਮੈਂ ਤੁਹਾਡੇ ਕੋਲ 10, 10:30 ਵਜੇ ਤੱਕ ਫੋਨ 'ਤੇ ਪੁੱਜਦੀ ਕਰ ਦੂੰਗਾ, ਵੀ ਹਜੇ ਰਿਪੋਰਟ ਆਈ ਨਹੀਂ ਹੈਗੀ।
ਹੂੰ ਉੱਥੇ ਹੀ ਕਰੂਗਾ।
ਉੱਥੇ ਹੀ ਕਹਿੰਦਾ ਮੈਂ ਪੁੱਜਦੀ ਕਰ ਦੂੰਗਾ, ਕਹਿੰਦਾ ਤੁਸੀਂ ਟੈਨਸ਼ਨ ਨਾ ਲਓ।
ਹਾਂ
ਇੱਕ ਯੂਰਨ ਕਲਚਰ ਦੀ ਰਿਪੋਰਟ ਸੀ ਜੀ, ਉਹ ਚਾਹੀਦੀ, ਡਾਕਟਰ ਨੇ ਪਹਿਲੇ ਹੀ ਸਾਨੂੰ ਕਹਿਤਾ ਸੀ ਵੀ ਕਰਵਾ ਲਿਓ।
ਹਾਂ।
ਲਓ।
ਸ਼ੁਭਰੀਤ ਬਾਹਰ ਨੂੰ ਆ ਜਾ।
ਸ਼ੁਭਰੀਤ ਨੇ ਤਾਂ ਹੁਣ ਕਿਸੇ ਗੱਲ ਨਾਲ ਆਊਗੀ ਬਾਹਰ ਨੂੰ।
ਤੇ ਉੱਥੇ ਪਹੁੰਚੂ।
ਮੈਂ ਤਾਂ ਸੇਬ ਵੀ ਸਾਰੀ ਵੀਡੀਓ ਚੱਕਣੀ ਫੜੀ ਖੜਾ ਹੱਥ ਦੇ ਵਿੱਚ।
ਮੈਂ ਦੇਖਦੀ ਤੀ ਵੀ ਦਿਖਾਉਂਦੇ ਤੇ ਤੁਸੀਂ ਸੇਬ ਦੀ ਫੋਟੋ।
ਹੁਣ ਇਹ ਮੈਂ ਖਾਣ ਵਾਸਤੇ ਬੜਾ ਮੈਨੂੰ ਵੀਡੀਓ ਸ਼ੁਰੂ ਹੋ ਗਈ।
ਅੱਛਾ।
ਲਓ ਛੱਡ ਦੋ। ਹਲੋ, ਪਜਾਮਾ ਕਿੱਥੇ ਪੈਣਾ?
ਡੈਡੀ ਪਜਾਮਾ ਨਹੀਂ ਪਾਉਣਾ? ਹਾਂ,
ਬਾਥਰੂਮ ਮੈਂ ਕੌਣ ਕਰੂ?
ਉਹ ਜਦ ਤੂੰ ਚੰਡੀਗੜ੍ਹ ਤੈਨੂੰ ਲੰਘ ਕੇ ਜਾਣਾ ਸਾਰੇ ਤੈਨੂੰ ਪਜਾਮਾ ਪਜੂਮਾ ਪਾ ਲਿਆ ਕਰ, ਟੌਰ
ਚੱਲ ਚੰਡੀਗੜ੍ਹ ਮੈਨੂੰ ਕਿਹੜਾ ਦੇਖਣਾ ਪੈਂਦਾ।
ਟੌਰ ਟੂਰ ਕੱਢ ਕੇ ਰੱਖਿਆ ਕਰ।
ਨਾ ਨਾ, ਕੋਈ ਟੌਰ ਨਹੀਂ ਕੋਈ।
ਉਹ ਡੈਡੀ ਦਾ ਕੱਪ ਵੀ ਰੱਖਣਾ ਈ।
ਖੜੇ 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 ਖੜੇ, ਮੈਂ ਇਹ ਚੀਜ਼ਾਂ ਚੱਕਣੀਆਂ ਹੈ।
ਹਾਂ ਅੱਛਾ ਚਲੋ ਹੁਣ ਤੁਹਾਨੂੰ ਮਿਲਦੇ ਆ ਜੀ ਗਾਹਾਂ ਚੱਲ ਕੇ, ਦੇਖਦੇ ਆ ਕੀ ਕਹਿੰਦਾ ਅੱਜ ਡਾਕਟਰ ਕੀ ਨਹੀਂ।
ਬਾਥਰੂਮ ਵਾਲਾ ਡੱਬਾ ਚੱਕਣਾ।
ਪਹੁੰਚ ਗਏ ਜੀ ਅਸੀਂ ਤਕਰੀਬਨ ਤਕਰੀਬਨ ਪੰਚਕੂਲੇ, ਤੇ ਸਾਡੇ ਜਿਹੜੇ ਅਮਲੀ ਆ ਭਾਈ ਇਹਨਾਂ ਦੇ ਟੁੱਟ ਗਏ ਅਮਲ।
ਹੂੰ।
ਹਾਂ, ਉਧਰ ਡੈਡੀ ਵੀ ਗਈ ਜਾਂਦਾ, ਕਹਿੰਦਾ ਚਾਹ ਦਾ ਘੁੱਟ ਕੋਈ ਯਾਰ ਹੀਲਾ ਕਰੋ। ਹਾਂ, ਸੰਦੀਪ ਤਾਂ ਪਹਿਲੀ ਭਾਲਦੀ ਸੀ ਵੀ ਧਾਨਾਂ ਨਾਲ ਡੀਲੇ ਨੂੰ ਪਾਣੀ ਲੱਗ ਜਾਵੇ।
ਆ
ਹਾਂ, ਪਹਿਲਾਂ ਚਾਹ ਨੂੰ ਡੈਡੀ ਇਹਨੇ ਕਿਹਾ ਮੈਨੂੰ, ਇਹਨੇ ਤਾਂ ਸਮਝ ਲਓ ਮੈਨੂੰ ਲਾਂਡਰਾ ਹੀ ਕਹਿਤਾ ਤਾ, ਲਾਂਡਰਾ ਤੋਂ ਵੀ ਪਿੱਛੇ ਹੀ।
ਬਸ। ਹਾਂਜੀ,
ਕਹਿੰਦੀ ਇੱਕ ਕੱਪ ਚਾਹ ਦਾ ਚਾਹੀਦਾ।
ਆ ਲਓ ਜੀ ਰੋਟੀ ਲੈ ਲਓ, ਇੰਨੀ ਡਾਈਟਿੰਗ ਨਾ ਕਰੋ।
ਨਹੀਂ, ਮੈਂ ਨਹੀਂ ਲੈਣੀ ਹੈਗੀ। ਨਹੀਂ, ਮੈਂ ਜਿਹੜਾ ਟਾਈਮ ਖਾਣੀ ਮੈਂ ਉਸੇ ਟਾਈਮ ਖਾਊਂਗਾ।
ਨਹੀਂ ਨਹੀਂ, ਇੱਕ ਰੋਟੀ ਖਾ ਲਓ, ਇੱਕ ਰੋਟੀ ਨਾਲ ਕੁਛ ਨਹੀਂ ਹੋਣ ਲੱਗਿਆ।
ਨਹੀਂ, ਮੈਂ ਆਪਣੀ ਖੁਰਾਕ ਆ, ਉਹ ਦੇਖੋ ਜੀ ਪਿੱਛੇ ਕੇਲਿਆਂ ਦੀ ਦਰਜਨ ਲੈ ਕੇ ਰੱਖੀ ਵੀ ਹੈ। ਹਾਂ, ਇਹਦੇ 'ਚ ਸੇਬ ਪਏ ਆ। ਹਾਂ, ਇਹ ਖਾ ਕੇ ਆਪਾਂ ਨੇ ਸਾਰ ਲੈਣਾ।
ਨਹੀਂ, ਤੁਸੀਂ ਇੱਕ ਰੋਟੀ ਖਾ ਲਓ।
ਆ ਮਿਰਚ ਹੈ ਕਿੰਨੀ
ਹਾਂਜੀ,
ਡੈਡੀ ਨੂੰ ਦੇ ਦੇ ਮਿਰਚ।
ਕੁ?
ਮਿਰਚ ਹੈ ਬਹੁਤ ਤੇਜ਼ ਆ ਡੈਡੀ। ਡੈਡ ਲਓ,
ਯਾਰ ਸੰਦੀਪ ਧੱਕਾ ਨਾ ਕਰ ਮੇਰੇ।
ਇੱਕ ਰੋਟੀ ਨਾਲ ਹੀ ਕੁਛ ਨਹੀਂ ਫਰਕ ਪੈਂਦਾ।
ਆ ਲੈ ਉੱਧਰ ਲੈ ਲੈ, ਮੇਰੇ ਪੂਪੂ ਨੂੰ ਮਿਲੋ, ਸੁੱਤਾ ਪਿਆ ਤਾ।
ਕੰਡ ਕਿਵੇਂ?
ਓਏ ਸਤਿ ਸ੍ਰੀ ਅਕਾਲ ਤਾਂ ਪਾ ਦੇ ਇੱਧਰ। ਹਾਂ, ਕਿਆ ਕਹਿੰਦਾ?
ਸਤਿ ਸ਼੍ਰੀ ਅਕਾਲ ਬੁਲਾ ਦੋ, ਬੁਲਾ ਦੋ। ਨਹੀਂ
ਬੁਲਾਉਂਦੀ ਨਹੀਂ।
ਕਹਿੰਦੀ ਜੀ ਮੈਂ ਰੋਟੀ ਖਾ ਰਹੀ ਹਾਂ।
ਅਸਲ 'ਚ ਬ੍ਰੇਕ ਮੋਰੇ ਤਾਂ ਮਾਰ ਲਈ ਜੀ, ਜਿਹੜੀ ਸਾਡਾ ਰਿਪੋਰਟ ਵਾਲਾ ਚੱਕਰ ਸੀ ਉਹ ਪੰਗਾ ਖੜਾ ਹੋ ਗਿਆ ਹੁਣ।
ਹੂੰ
ਉਹ ਰਿਪੋਰਟ ਵਾਲੇ ਨੂੰ ਹੁਣ ਫੋਨ ਕਰਿਆ, ਉਹ ਕਹਿੰਦਾ 1 ਵਜੇ ਦੇ ਕਰੀਬ ਰਿਪੋਰਟ ਆਊਗੀ ਤੁਹਾਡੀ ਉਹ।
ਹੂੰ
ਪਰ ਹੁਣ ਡਾਕਟਰ ਨੇ ਜਿਹੜਾ ਪ੍ਰੋਸੈਸ ਆ, ਮੈਨੂੰ ਲੱਗਦਾ ਉਹ ਡੈਡੀ ਰਿਪੋਰਟ ਆਏ ਤੇ ਸ਼ੁਰੂ ਹੋਊਗਾ ਨਾ ਉਹ।
ਹੂੰ।
ਦੇਖੋ, ਇੱਕ ਵਾਰ ਡਾਕਟਰ ਨਾਲ ਗੱਲ ਕਰਾਂਗੇ ਜਾ ਕੇ। ਇਕੱਲੀ ਵਸੀ ਜਾਂਦੀ ਹੈ।
ਉਹਨੂੰ ਪਰੌਂਠੇ ਮਿਲ ਗਏ ਸਾਜਰੇ ਸਾਜਰੇ, ਹੋਰ ਕਿਆ ਚਾਹੀਦਾ। ਹੱਸਣਾ ਹੀ ਉਹਨੇ ਹੁਣ ਰੋਵੇ ਉਹ।
ਆਹੋ।
ਤੁਸੀਂ ਵੀ ਖਾਓ, ਚਾਰ ਲਾ ਦੋ।
ਮੈਂ ਹੁਣ ਕਿਆ ਕਰਾਂ, ਟਾਈਮ ਹੋ ਗਏ, ਵੱਜ ਗਏ 10।
ਹੂੰ।
ਮੇਰੀ ਸਲਾਹ ਤੇ ਵੀ 12 ਵਜੇ, ਪਰ 12 ਵਜੇ ਵੀ ਚੱਲ ਖਾਏ ਲਊਂਗੇ।
ਹਮੇਸ਼ਾ ਨਾ
ਇੱਕ ਗੱਲ ਆ ਡੈਡੀ।
ਜਿਹੜਾ ਆਪਣਾ ਅੰਨ ਆ, ਉਹਨੂੰ ਨਾ ਨਹੀਂ ਕਰੀਦਾ।
ਡੈਡੀ, ਤਾਂ ਚਾਹ ਦਾ ਘੁੱਟ ਭਰਿਆ?
ਨਹੀਂ।
ਚਾਹ ਬੰਦੇ ਨੇ ਬਹੁਤ ਰੂਹ ਨਾਲ ਬਣਾਈ ਆ ਉਹਨੇ। 2 ਮਿੰਟ ਉਬਾਲੀ ਦੇਈ ਗਿਆ ਚਾਹ ਪੁੰਨੀ ਨਾਲ, ਉੱਪਰ ਥੱਲੇ ਉੱਪਰ ਥੱਲੇ।
ਇਹਦਾ ਕਰਦੇ ਨੇ ਬਿਹਾਰ।
ਡੈਡੀ, ਰੋਟੀ
ਫਿਰ ਅੱਧੀ ਬਿਹਾਰ ਔਰ
ਇੱਕੇ ਲੈ ਲਓ।
ਪੂਰ ਹਾਂਜੀ।
ਬਿਹਾਰ ਯੂਪੀ ਵਾਲੇ ਨਾ।
ਹਾਂ।
ਜਿਵੇਂ ਆਪਾਂ ਸਬਜ਼ੀ ਨਹੀਂ ਬਣਾਉਂਦੇ, ਇੱਕ ਕਰਦੇ ਆ।
ਹਾਂਜੀ। ਏਦਾਂ ਬਣਾਉਂਦੇ ਚਾਹ। ਉਹਨੇ ਐਨ ਕਦੇ ਕੜਛੀ ਉੱਧਰ ਨੂੰ ਵਿੱਚ ਡੋਰੀ ਇੱਧਰ ਨੂੰ ਘੁਮਾ, ਉੱਧਰ ਨੂੰ ਘੁਮਾ, ਜਾਂ ਉਬਾਲਾ ਆਉਣ ਲੱਗਾ ਵੀ ਚਾਹ ਪੂਨੀ ਨਾਲ ਉੱਪਰ ਥੱਲੇ ਉੱਪਰ ਥੱਲੇ, ਚਾਹ ਉਬਲ ਨਹੀਂ ਦਿੱਤੀ।
ਹਾਂ ਹਾਂ ਕਰਕੇ
ਪਰ ਇੱਕ ਗੱਲ ਹੈਗੀ ਹੈ ਜੀ, ਧੱਕਾ ਖੜਕਦਾ ਤਾ ਉਹਦੇ ਕੋਲ, ਚਾਹ ਉਨੀ ਕੇ ਬਣਾਉਂਦਾ, ਆਰਡਰ ਭਰਿਆ।
ਇੱਕ ਹੀ ਕਰਦੇ ਆ। ਹਾਂ ਹਾਂ।
ਮੈਨੂੰ ਉਹਨੇ ਚਾਹ ਬਣਾਈ ਪਹਿਲਾਂ 3 ਕੱਪ ਮੇਰੇ ਖੜੇ ਖੜੇ, ਉਹਦੇ ਬਾਅਦ ਦੋ ਬੰਦੇ ਹੋਰ ਆ ਗਏ, ਉਹਨਾਂ ਦੀ ਚਾਹ ਬਣਾਈ, ਉਦੋਂ ਬਾਅਦ ਫਿਰ ਮੇਰਾ ਨੰਬਰ ਲਾਇਆ। ਨਹੀਂ ਇੱਕ ਵਾਰ ਚ ਅਗਲਾ 10 ਜਣਿਆਂ ਦੀ ਚਾਹ ਬਣਾ ਕੇ ਪਰੇ ਕਰਦਾ ਵੀ ਉਹਨੂੰ ਪਤਾ ਤਾਂ ਹੈਗਾ ਵੀ ਗਾਹਕ ਆਈ ਹੋ ਜਾਣਾ, 20 ਕੱਪ ਬਣਾ ਲਏ, 30 ਬਣਾ ਲਏ, ਪਰ ਨਹੀਂ, ਉਹਨੇ ਉਸ ਹਿਸਾਬ ਨਾਲ ਚੱਲਦਾ ਉਹ।
ਪਤਾ ਕਰਦਾ। ਹਾਂ,
ਬਸ ਉਹ ਬੁੱਬੇ
ਨਹੀਂ ਬਸ ਕਿੱਥੇ
ਇਹ ਬਿਹਾਰ ਬੰਗਾਲ ਇੱਕ ਨੇ ਬਣਾਉਂਦੇ ਆ ਸਾਰੇ, ਬਣਾਉਂਦੇ ਥੋੜੀ ਜਿਹੀ
ਹਾਂ
ਆ ਕੀ ਕਰਦੀ ਹੈ ਤੂੰ?
ਪਰ ਲਿਆਨੇ ਨਿਆਰੇ
ਹਾਂ।
ਡੋਲ ਨਾ ਦੇਈ ਕੁਛ, ਕੀ ਕਰ ਜੰਨੀ ਰੀਤਾ?
ਆਪਣੇ ਦਾ ਪਤੀਲਾ।
ਇੱਕੇ ਡਾਕਟਰ ਦਾ ਸਮਾਨ ਨਾਲ ਲਿਆਈ, ਕਦੇ ਮੇਰੇ ਟੀਕਾ ਲਾ ਦਿੰਦੀ ਆ, ਕਦੇ ਮੈਨੂੰ ਕੈਂਚੀ ਨਾਲ ਉਂਗਲੀ ਵੱਢ ਦਿੰਦੀ ਆ।
ਹੂੰ ਹਾਂ
ਅੱਛਾ, ਉਹ ਜਿਹੜਾ ਲੱਤਾ ਤਾਂ ਉੱਥੇ ਦੇ ਮੇਲੇ 'ਚ ਤੇ ਡਾਕਟਰ ਵਾਲਾ ਸਮਾਨ ਉਹ।
ਹਾਂਜੀ।
ਹੂੰ।
ਹਾਂ, ਇਹ ਮੇਰਾ ਪੁੱਤ ਹੈ ਨਾ, ਇਹ ਬਹੁਤ ਖਾਬ ਹੋ ਗਿਆ ਨਾ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਆਪਣਾ ਉਹ ਬੈਗ ਚੱਕਣ ਲੱਗੀ ਭਾਈ, ਡਾਕਟਰ ਬੈਗ ਆ ਗਿਆ। ਡਾਕਟਰ ਸਾਹਿਬ, ਇਹ ਡਾਕਟਰ ਸਾਹਿਬ ਡਾਕਟਰ ਸੰਗ ਗਿਆ ਭਾਈ ਸਾਡਾ ਹੁਣ ਇਹ।
ਸੰਗ ਗਿਆ।
ਚਲੋ ਹੁਣ ਹੌਲੀ ਹੌਲੀ ਪਹੁੰਚਦੇ ਆ ਹਸਪੀਟਲ 'ਚ, ਨਹੀਂ ਤਾਂ ਮੈਂ ਇਹ ਟਾਈਮ ਤੋਂ ਵੀ ਪਹਿਲਾਂ ਗੱਡੀ ਲਾ ਦੇਣੀ ਸੀ ਉੱਥੇ ਐਡਵਾਂਸ। ਪਰ ਹੁਣ ਚੱਕਰ ਇਹ ਪੈ ਗਿਆ ਵੀ ਰਿਪੋਰਟ ਕਰਕੇ ਮੈਨੂੰ ਥੋੜ੍ਹਾ ਜਿਹਾ ਡਿਲੇ ਲੱਗਦਾ ਕੰਮ, ਵੀ ਸਾਡਾ ਕੰਮ ਡਿਲੇ ਹੋਊਗਾ, ਵੀ ਡਾਕਟਰ ਨੇ ਰਿਪੋਰਟ ਦੇਖੇ ਬਿਨਾਂ ਸਟੰਟ ਕੱਢਣਾ ਨਹੀਂ ਹੈਗਾ।
ਮਤਲਬ ਤਾਂ ਹੈ ਨਹੀਂ ਇਹਦਾ ਕੋਈ।
ਹਾਂ, ਮਤਲਬ ਤਾਂ ਹੈਗਾ ਡੈਡੀ, ਇੱਦਾਂ ਥੋੜ੍ਹਾ ਉਹਨਾਂ ਦਾ ਕੋਈ ਮਤਲਬ, ਰਿਪੋਰਟ ਤਾਂ ਹੀ ਕਰਵਾਈ, ਨਹੀਂ ਤਾਂ
ਹੂੰ।
ਖਿੰਡ ਜਾਣਾ, ਖਿੰਡ ਜਾਣਾ, ਖਿੰਡ ਜਾਣਾ।
ਨਹੀਂ ਕਰਵਾਉਣੀ ਸੀ। ਡਾਕਟਰ ਸਾਹਿਬ, ਇਹ ਡਾਕਟਰ ਸਾਹਿਬ ਟੀਕਾ ਲਾ ਦੂੰਗਾ ਜੀ ਇੱਕ।
ਚਾਹ ਵਾਕਈ ਬਹੁਤ ਸਵਾਦ ਆ, ਬਹੁਤ ਜ਼ਿਆਦਾ
ਸਵਾਦ ਆ ਚਾਹ ਦੇਖ,
ਮਿੱਠਾ ਵੀ ਇੱਕ ਨੰਬਰ ਆ।
ਤਾਂ ਹੀ ਤਾਂ ਮੈਂ ਲੈ ਕੇ ਆਇਆ।
ਜਿਹੋ ਜਿਹਾ ਮੈਨੂੰ ਚਾਹੀਦੀ ਆ।
ਇਹ ਕਾਰ ਹੈ ਬਿਹਾਰ ਚ ਵੀ।
ਚਲੋ
ਡੈਡੀ ਆਇਆ ਵੀ ਦੁੱਧ ਵੀ ਕੰਜੂਸੀ ਨਾਲ ਨਹੀਂ ਪਾਇਆ ਹੋਇਆ।
ਨਾ ਨਾ,
ਐਨ ਪੂਰਾ ਪਾਇਆ ਵਾ ਦੁੱਧ ਵੀ ਉਹਨੇ। ਚਲੋ ਛਕ ਲਵਾਂ ਜੀ, ਮੈਂ ਵੀ ਪ੍ਰਸਾਦਾ ਛਕ ਲੈਂਦਾ ਹੁਣ ਜਾਂ ਸੰਦੀਪ ਕਹਿੰਦਾ।
ਇਹ ਦੁੱਧ ਚ ਪੱਤੀ ਪਾਉਣੀ ਅਸਲੀ ਦਾ, ਜਿਹੜੇ ਬਿਹਾਰ ਬੰਗਾਲ ਚ ਪਾਉਣੀ ਆ।
ਓਕੇ। ਹਾਂ ਪੁੱਤ, ਕਾਹਦੀ ਡੱਬੀ ਕਾਹਦੀ ਆ ਇਹ?
ਘੰਟਾ ਘੰਟਾ ਰਝਾਈ ਜਾਂਦੇ ਇਹ।
ਉਹ ਹਾਂ, ਦਾਈ ਇਹਦੇ ਚ। ਹਾਂ, ਚੱਲ ਟੀਕਾ ਲਾ ਦੇ ਫਿਰ।
ਤੈਂ ਹੁਣ ਰੋਟੀ ਖਾਣੀ ਨਹੀਂ? ਤੈਂ ਪ੍ਰਸ਼ਾਦਾ ਛਕਣਾ ਨਹੀਂ? ਉਹ ਪਹਿਲਾਂ ਡਾਕਟਰ ਸੁਣ ਗੱਲ, ਪ੍ਰਸ਼ਾਦਾ ਤਾਂ ਛਕਣਾ ਨਹੀਂ ਹੁਣ।
ਜਿਹਨੇ ਨਾ ਆਪਣੀ ਝੱਟ ਪਹਿਲਾਂ ਲਾ ਲਈ।
ਚਲੋ ਮੈਂ ਤਾਂ ਛਕ ਲਵਾਂ ਜੀ। ਪਹੁੰਚ ਗਏ ਜੀ ਓਜਸ ਹਸਪੀਟਲ ਤੇ ਸੰਦੀਪ ਜਾ ਕੇ ਆਈ ਹੈ ਜੀ ਅੰਦਰ ਹੁਣ।
ਹਾਂਜੀ।
ਤੇ ਉਹ ਕਹਿੰਦੇ ਵੀ ਅੱਜ ਤਾਂ ਸਟ੍ਰਾਈਕ ਚੱਲਦੀ ਆ, OPD ਵੀ ਖੁੱਲ ਵੀ।
ਕਹਿੰਦੇ ਵੀ ਓਪੀਡੀ ਸਾਰਾ ਕੁਝ ਬੰਦ ਆ ਉੱਥੇ। ਸਹੀ ਗੱਲ ਆ ਵੀ ਕੋਈ ਵੀ ਮਰੀਜ਼ ਨਹੀਂ ਦਿਖਦਾ।
ਇਹ ਮੇਰੇ ਕਿੰਨੇ ਘੱਟ
ਹਾਂ, ਤੇ ਹੁਣ
ਡਾਕਟਰ ਵੀ ਨਹੀਂ, ਡਾਕਟਰਾਂ ਦੇ ਕੈਬਿਨ ਵੀ ਬੰਦ ਆ।
ਡਾਕਟਰ ਨੂੰ ਇਹਨੇ ਕਰਿਆ ਜੀ ਫੋਨ, ਡਾਕਟਰ ਕਹਿੰਦਾ ਵੀ ਮੈਂ ਆਉਂਦਾ, ਵੀ ਜਿਨ੍ਹਾਂ ਨੂੰ ਕੰਸਲਟਿੰਗ ਵਾਸਤੇ ਅਸੀਂ ਬੁਲਾਇਆ ਵਾ ਉਹਨਾਂ ਦੀ ਤਾਂ ਅਸੀਂ ਦੇਖ ਰੇਖ ਕਰਾਂਗੇ, ਵੀ ਤੁਸੀਂ ਹੁਣ 100 ਕਿਲੋਮੀਟਰ ਚੱਲ ਕੇ ਆਏ, ਵੀ ਤੁਹਾਨੂੰ ਇੱਦਾਂ ਨਹੀਂ ਮੋੜਦਾ ਹੈਗਾ।
ਹਾਂਜੀ।
ਤੇ ਹੁਣ ਡਾਕਟਰ ਦੀ ਵੇਟ ਕਰਦੇ ਹਾਂ। ਅਸੀਂ ਤਾਂ ਰਿਪੋਰਟ ਕਰਕੇ ਪਹਿਲੀ ਲੇਟ ਤੇ ਕੁਛ, ਤੇ ਹੁਣ ਇੱਧਰ ਆ ਕੇ ਆਹ ਪਤਾ ਲੱਗਿਆ।
ਹਾਂਜੀ,
ਚਲੋ ਕੋਈ ਨਹੀਂ, ਕਹਿੰਦੇ ਜਿਹੜਾ ਕੰਮ ਜਦ ਹੋਣਾ ਜਦੇ ਹੋਣਾ, ਬੰਦਾ ਤਾਂ ਨੱਠ ਭੱਜ ਬਥੇਰੀ ਕਰਦਾ।
ਸਹੀ ਗੱਲ ਆ।
ਤੇ ਹੁਣ ਡਾਕਟਰ ਨੂੰ ਆ ਜਾਣ ਦੋ, ਫਿਰ ਚੱਲਾਂਗੇ ਹਸਪੀਟਲ 'ਚ, ਦੇਖਦੇ ਅੰਦਰ ਜਾ ਕੇ ਫਿਰ ਕਿਆ ਕਿਆ ਬਣਦਾ।
ਕਿੱਥੇ ਕਰ ਲੱਗਾ?
ਉਹ ਡੱਬਾ ਲਿਆ ਜਿਹੜਾ ਬਾਥਰੂਮ ਕਰਨਾ।
ਉਹ ਬਾਥਰੂਮ ਅੰਦਰ ਹੈਗੇ ਆ, ਉਹਨਾਂ ਕੋਲ ਅੰਦਰ ਕਰਵਾ ਦੂੰਗਾ।
ਲੱਗੇ ਜੀ ਡੈਡੀ ਦੇ BP check ਕਰਨ, ਤੇ ਹੋਰ ਵਜ਼ਨ ਤਾਂ ਹੁਣ ਚੈੱਕ ਹੋਣਾ ਨਹੀਂ ਇਹਨਾਂ ਦਾ। ਸਾਡਾ ਡਾਕਟਰ ਗਿਆ ਜੀ ਆ, ਇਹ ਡਾਕਟਰ ਜੀ ਡਾਕਟਰ ਸਮਿਤ ਦੇਵਗਨ, ਯੂਰੋਲੋਜੀ। ਇਹ ਕਿਆ ਕਰਨ ਗਈ ਆ? ਪੜ੍ਹ ਲੂੰਗੀ ਇੰਗਲਿਸ਼?
ਡੈਡੀ।
ਤੇ ਆਹੀ ਪੰਗਾ ਜੀ ਰੀਤ ਨੂੰ ਨਾਲ ਲੈ ਕੇ ਆਉਣ ਦਾ, ਵੀ ਇਹ ਟਿਕਦੀ ਨਹੀਂ ਹੈਗੀ। ਇਹ ਜ਼ਿਆਦਾ ਮਸਤ ਗਈ ਸੰਦੀਪ ਅੱਜ।
ਹਾਂਜੀ, ਕੁਛ ਜ਼ਿਆਦਾ ਹੀ।
ਹਾਂ,
ਠੰਡੀ ਜੀ ਜ਼ਿਆਦਾ ਹੀ ਮਸਤੀ ਜਿਹੜੀ ਕਟਾਈ ਕਰ।
ਤੇਰੀ ਕਟਾਈ ਕਰ ਦੇਣੀ ਹੁਣ ਇਹਨੂੰ। ਹਸਪੀਟਲ ਤਾਂ ਹੀ ਲੈ ਕੇ ਆਉਂਦੇ ਪੁੱਤ, ਉਰੇ ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਮਰੀਜ਼ ਬੈਠੇ ਹੋਣੇ, ਤੂੰ ਹੱਥ ਲਾਈ ਜਾ। ਸਾਫ਼ ਐਕਣਾ ਨਹੀਂ ਹੋਣਾ ਪੁੱਤ, ਸਾਫ਼ ਹੈ।
ਸਾਫ਼ ਕਰਦੀ ਆ, ਤੂੰ ਕੰਮ ਕਰ ਦੇਣੀ ਹੈ। ਹਾਏ ਹਾਏ,
ਦੇਖਿਆ, ਆ ਗੰਦਾ ਸੀ ਇਹ, ਇਹ ਗੰਦਾ ਸੀ। ਕਹਿਣਾ ਕਾਹਤੋਂ ਨਹੀਂ ਮੰਨਦੀ ਤੂੰ ਮੰਮਾ ਦਾ?
ਇਹਦੇ ਚਾਂਟਾ ਲੱਗਣਾ ਹੁਣ, ਮੈਂ ਲਾ ਵੀ ਦੇਣਾ। ਹੁਣ ਉਵੇਂ ਹੀ ਮੂੰਹ ਨੂੰ ਲਾ ਲਾ।
ਲੈ ਦੇਖਿਆ, ਏਦਾਂ ਹੀ ਮੂੰਹ ਨੂੰ ਲਾ ਲਿਆ ਤਾਂ ਹੁਣ ਇਹ ਕਹਿਣਾ ਨਹੀਂ ਮੰਨਦੀ ਨਾ, ਤੇਰੀ ਕਟਾਈ ਹੋਣੀ ਹੁਣ।
ਪਤਾ ਪਤਾ ਮੈਨੂੰ ਪਤਾ ਪਤਾ ਪਤਾ।
ਇਹ ਨਹੀਂ ਟਿਕਦੀ ਜੀ। ਇਹਦਾ ਅੱਜ ਤੱਕ ਇਹਦਾ 2 ਦਿਨਾਂ ਨੇ ਭਾਂਬਰੀ ਲਾਉਣਾ, ਤਾਂ ਕਰਕੇ ਇਹਨੂੰ ਮੈਂ ਲਿਆ ਨਹੀਂ ਹਸਪੀਟਲ ਨੂੰ, ਮੈਂ ਲੈ ਕੇ ਨਹੀਂ ਸੀ ਆਉਣੀ ਨਾਲ ਇਹ।
ਇਹਦਾ ਹੱਥ ਵਾਲਾ ਹੋਣੇ ਵਾਲਾ ਜੀ। ਨਹੀਂ, ਇਹਦਾ ਇੰਜਣ ਕਰ ਦਿੰਦੇ ਅਸੀਂ, ਇੰਜਣ ਕਰਦੇ, ਤੇਰਾ ਇੰਜਣ ਕਰਦੀ
ਮਸੋਂ ਠੀਕ ਹੋਈ ਹੈ। ਕਰਦੀ ਤੇਰਾ ਇੰਜਣ।
ਰੁੱਸ।
ਇਹਨੂੰ ਹੁਣ ਮਨਾਉਣਾ ਹੀ ਪੈਣਾ ਜੀ, ਮੈਨੂੰ ਲੱਗਦਾ ਇਹ ਰੁੱਸ ਗਈ ਇਹ। ਚੱਕ ਇਹਨੂੰ ਸੰਦੀਪ ਆਪਣੇ ਕੋਲ ਬਿਠਾ ਲਿਆ ਨੇ, ਮੂੰਹ 'ਚ ਹੱਥ ਪਾਈ ਜਾਂਦੀ ਹੈ, ਫਿਰ ਪੰਗਾ ਹੋਊਗਾ ਖੜਾ ਬਾਅਦ 'ਚ, ਫਿਰ ਇਹ ਦਵਾਈ ਵੀ ਨਹੀਂ ਲੈਂਦੀ ਹੈਗੀ।
ਮੰਮਾ ਦੀ ਗੋਦੀ ਚ। ਹਾਂ, ਦਵਾਈ ਵੀ ਸਾਨੂੰ ਪੁੱਛ ਕੇ ਦੇਣੀ ਪੈਂਦੀ ਹੈ।
ਚਲੋ।
ਹੈਂ? ਦੇ ਦੇ, ਕੀ ਦੇ ਦੇ?
ਇਹਨੇ ਖੰਡਾ ਦੇਣੀਆਂ ਰਿਪੋਰਟਾਂ ਜਿਹੀਆਂ ਸਾਰੀਆਂ, ਇੰਨਾ ਇਹਨੂੰ ਉਹ ਨਾ ਕਰ ਲਾਡ ਜਾ। ਫੋਨ ਦੇ ਦੇ। ਚੱਲ ਠੀਕ ਆ ਜੀ, ਮਿਲਦੇ ਆ ਫਿਰ। ਪਹੁੰਚ ਗਏ ਜੀ ਉੱਪਰ ਰੂਮ ਦੇ ਵਿੱਚ ਤੇ ਡੈਡੀ ਦੀ ਵਰਦੀ ਹੋ ਗਈ ਚੇਂਜ।
ਹਾਂ,
ਹਾਂ,
ਵਰਦੀ ਬਦਲਾਤੀ।
ਡਾਕਟਰ ਕਹਿੰਦਾ ਜੀ 15 ਕੁ ਮਿੰਟ ਦਾ ਆਪਰੇਸ਼ਨ ਆ, ਪਰ ਇਹਨਾਂ ਦੇ ਜਿਹੜੇ ਪ੍ਰੋਸੈਸ ਆ ਉਹ ਆਪਾਂ ਨੂੰ ਲਾਗੂ ਕਰਨੇ ਪੈਣੇ ਆ।
ਹੂੰ। ਅੱਛਾ।
ਹਾਂ, ਐਡਮਿਟ ਇਹਨਾਂ ਨੇ ਕਰ ਲਿਆ ਜੀ, 15 ਕੁ ਮਿੰਟ ਦਾ ਆਪਰੇਸ਼ਨ ਆ ਉਹ ਕਹਿੰਦਾ।
ਹਾਂ, 15 ਮਿੰਟ ਲੱਗਣੇ ਬਸ।
ਹਾਂ, ਪਹਿਲਾਂ ਜਦ ਆਪਾਂ ਫਸਟ ਟਾਈਮ ਅਸੀਂ ਜਦ ਹੋਇਆ ਸੀ ਨਾ ਤੁਹਾਡਾ ਇਹ।
ਹਾਂ, ਜਦ ਮਿੰਟ ਲਾਇਆ ਤਾਂ ਜਦੇ ਕੱਢ ਕੇ ਉਹ ਮਾਰਿਆ।
ਹਾਂ, ਬਸ ਥੋੜ੍ਹੀਆਂ ਜਿਹੀਆਂ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਪ੍ਰੋਸੈਸ ਫਾਰਮੈਲਟੀਆਂ ਉਹ ਕਰਨੀਆਂ ਪੈਣੀਆਂ ਪੂਰੀਆਂ।
ਫਾਰਮੈਲਟੀਆਂ ਉਹ ਕਰਨੀਆਂ ਪੂਰੀਆਂ, ਪੈਸੇ ਨਹੀਂ ਲੈਣੇ
ਚੱਲ ਕੋਈ ਨਹੀਂ, ਇਹ ਤਾਂ ਹੱਥਾਂ ਦੀ ਮੈਲ ਆ ਡੈਡੀ ਦੇ, ਜਿੱਥੇ ਦੇਣੇ ਆ ਹੱਥ ਬੰਨ੍ਹ ਕੇ ਦੇ।
ਜਾਣੇ ਉਹ ਪੈਸੇ
ਇੰਨੀ ਦੂਰ ਆਪਾਂ ਗੱਡੀ ਚਲਾ ਕੇ ਆਏ ਆ ਉਰੇ ਤੱਕ ਆਪਾਂ ਹੀ ਆਏ।
ਨਹੀਂ। ਇਹਨਾਂ ਨੇ ਵੀ ਕਿੱਡੀ ਬਿਲਡਿੰਗ ਪਾਈ ਹੈ ਪੈਸੇ ਪਿੱਛੇ ਹੈਂ।
ਚੱਲ ਕੋਈ ਨਹੀਂ, ਠੀਕ ਵੀ ਹੁੰਦੇ ਆ, ਤੂੰ ਵੀ ਤਾਂ ਠੀਕ ਹੋਈ ਆ।
ਐਵੇਂ ਠੀਕ ਹੁੰਦਾ ਸਹੀ ਨਾ, ਮੈਂ ਠੀਕ ਹੈ, ਮੈਂ ਕਿਉਂ ਕਹਾਂ, ਬਹੁਤ ਫਰਕ ਪੈ ਗਿਆ ਅੱਗੇ।
ਹੈਂ, ਇਹ ਵੀ ਗੱਲ ਆ ਵੀ ਠੀਕ ਠੀਕ ਬਿਲਡਿੰਗ ਪਾਈ ਆ, ਇੰਨੇ ਡਾਕਟਰ ਬਿਠਾ ਲਏ ਆ, ਉਹਨਾਂ ਦੀਆਂ ਤਨਖਾਹਾਂ ਵੀ ਕੱਢਣੀਆਂ, ਸਾਰੇ ਜਿੰਨੇ ਉਰੇ ਨਿਆਣੇ ਉਰੇ ਕੰਮ ਕਰਦੇ ਸਾਰਿਆਂ ਦਾ ਫਿਊਚਰ।
ਹਾਂ, ਤਨਖਾਹ ਹੱਕ ਵੀ ਹੈ ਨਿਆਣੇ ਆ ਜਿਹੜੇ। ਹਾਂ ਹਾਂ,
ਚੱਲ ਹੁਣ
ਚਲੋ ਜਿਵੇਂ ਜਿਵੇਂ ਕਾਰੋਬਾਰ ਆ ਬੰਦਾ ਉਹੀ ਕੁਛ ਕਰੀ ਜਾਂਦਾ ਕਾਰੋਬਾਰ ਭਾਈ ਤੋਰੇ।
ਤੂੰ ਤਾਂ ਨਹੀਂ ਘਬਰਾਉਂਦਾ, ਤੈਨੂੰ ਤਾਂ ਪਹਿਲਾਂ ਤਾਂ ਤੈਨੂੰ ਯਾਦ ਹੋਣਾ ਜਾਂ ਪਹਿਲਾਂ ਸਟੰਟ ਕੱਢਿਆ ਤਾਂ ਕਿਵੇਂ, ਉਹਦਾ ਘਬਰਾਉਣ ਵਾਲੀ ਗੱਲ ਤਾਂ ਨਹੀਂ ਕੋਈ ਵੀ, ਤਕਲੀਫ ਤਕਲੂਫ ਤਾਂ ਨਹੀਂ ਹੋਣੀ?
ਹਾਂ ਹਾਂ, ਨਾ ਨਾ ਕੁਛ ਵੀ ਨਹੀਂ ਹੈਗਾ, ਨਾ ਜਮਾ ਵੀ ਨਹੀਂ, ਸੁੰਨ ਕਰ ਦੇਣਾ ਉਹਨਾਂ ਨੇ, ਇੱਕ ਦਵਾਈ ਜੀ ਮਲ ਦੇਣੀ ਹੈ।
ਹਾਂ ਠੀਕ ਹੈ ਠੀਕ ਹੈ, ਉਹਦੇ ਗੱਲ ਸੁਣ ਕਰਕੇ ਕੱਢ ਦੇਣਾ ਹੈ।
ਉਹ ਸੁੰਨ ਜਿਹਾ ਕਰਨਾ, ਜਿਹੜੇ ਮਿੰਟ ਲਾਉਣਾ ਕੱਢ ਕੇ ਉਹ ਮਾਰ ਦੇਣਾ।
ਚੱਲ ਵਧੀਆ,
ਤਕਲੀਫ ਤਾਂ ਕਾਸ ਦੀ ਨਹੀਂ ਹੁੰਦੀ। ਆਹ ਤਕਲੀਫ ਤਾਂ ਇਹ ਪਿਸ਼ਾਬ ਦੀ ਬਹੁਤ ਜਲਨ ਜਲਨ ਕਰਦੀ ਹੈ।
ਉਹ ਤਾਂ ਜਲਣ ਹੋਣੀ ਥੋੜ੍ਹੀ ਬਹੁਤੀ ਹਟ ਜੂਗੀ।
ਕਹਿੰਦਾ ਹੁਣ ਹਟ ਜੂਗੀ ਡਾਕਟਰ ਕਹਿੰਦਾ, ਦੇਖੋ ਹੁਣ ਪਰਮਾਤਮਾ ਜਾਣਦਾ।
ਜਿਹੜਾ ਇੱਕ ਟੈਸਟ ਕਰਾਇਆ ਤੁਹਾਡਾ ਯੂਰਨ ਕਲਚਰ ਦਾ, ਉਹਦੇ ਵਿੱਚ ਵੀ ਇਨਫੈਕਸ਼ਨ ਆਈ ਹੈ ਗੱਲ, ਉਹ ਇਨਫੈਕਸ਼ਨ ਜਾਂਦੀ ਉਹ ਨਹੀਂ ਤੁਹਾਡੀ, ਜਦ ਵੀ ਤੁਹਾਡਾ ਕਲਚਰ ਦਾ ਟੈਸਟ ਹੁੰਦਾ।
ਐਕਸ਼ਨ ਆਉਂਦੀ ਆ, ਉਹੀ ਬਿਮਾਰੀ ਹੈ, ਉਹ ਨਹੀਂ ਜਾਂਦੀ ਸਾਲੇ। ਉਹ ਜ਼ਿਆਦਾ ਆਪਾਂ ਟੀਕੇ ਲਵਾ ਲਏ ਉਹਦੇ ਤਾਂ ਨਹੀਂ ਹਟੀ ਉਹ।
ਹਾਂ, ਤਾਂ ਵੀ ਨਹੀਂ ਹਟੀ ਹੈਗੀ।
ਉਹ ਭੈਣ ਚੋ ਪਤਾ ਨੀ ਕਿੱਥੋਂ ਆਉਂਦੀ ਆ ਉਹ,
ਪਤਾ ਨਹੀਂ ਹੁਣ ਕਿਆ ਪਤਾ, ਰੱਬ ਹੀ ਜਾਣਦਾ।
ਕਿਹੜੀ ਖਾਨ ਨੇ ਲਿਆਈ ਉਹ।
ਇਹ ਥੋੜ੍ਹਾ ਜਿਹਾ ਪਾਣੀ ਵੱਧ ਪੀਣ ਨੂੰ ਕਹਿੰਦਾ ਤੁਹਾਨੂੰ ਵੀ ਪਾਣੀ ਵੱਧ ਪੀਆ ਕਰੋ ਬਸ।
ਹੂੰ। ਪਾਣੀ ਦਾ ਬਥੇਰਾ ਪੀਂਦਾ ਭੈਣ ਚੋ, ਸਾਰਾ ਵਾਟਰ ਕੂਲਰ ਪੀ ਲੈਂਦਾ ਰੋਜ਼ ਰੋਜ਼ ਦਾ।
ਚਲੋ ਕੋਈ ਨਹੀਂ, ਪਾਣੀ ਤਾਂ ਤੁਹਾਨੂੰ ਉਹਦੇ 'ਚ ਤਾਂ ਤੁਹਾਨੂੰ ਹੀ ਫਾਇਦਾ, ਕਿਸੇ ਨੂੰ ਥੋੜ੍ਹਾ।
ਹਾਂ, ਹੁਣ ਤਾਂ ਫਾਇਦਾ ਫਾਇਦਾ ਜਿੰਨਾ ਹੋਣਾ ਉਹ ਤਾਂ ਹਰੇਕ ਬੰਦਾ ਕਹਿੰਦਾ ਪਾਣੀ ਵਾਧੂ ਪੀਓ।
ਹਾਂ, ਜਿੰਨਾ ਤੁਸੀਂ ਹਾਂ ਪਾਣੀ ਪੀਓਗੇ ਤਾਂ ਠੀਕ ਰਹੋਗੇ, ਨਹੀਂ ਫਿਰ
ਹਾਂ, ਸਫਾਈ ਹੋ ਜਾਂਦੀ ਨਾਲ ਹੁੰਦੀ।
ਸਫਾਈ ਹੋਈ ਜਾਂਦੀ ਆ।
ਹੂੰ।
ਬਾਕੀ ਦੇਖਦੇ ਹਾਂ ਜੀ ਹੁਣ ਕਿੰਨਾ ਕੁ ਟਾਈਮ ਲਾਉਂਦੇ, ਕਿੰਨਾ ਕੁ ਨਹੀਂ।
ਹੂੰ। ਚਲੋ।
ਡੇ ਕੇਅਰ ਵਾਲਾ ਇਹਨਾਂ ਨੇ ਆਪਣਾ ਫੀਸ ਚਾਰਜਰ ਸਾਰੇ ਆਪਣੇ ਜਮ੍ਹਾਂ ਕਰਵਾ ਲਏ ਪੈਸੇ, ਅਤੇ ਜਿਹੜੀਆਂ ਮੈਡੀਸਨ ਐਰਾ ਵਗੈਰਾ ਅੰਦਰ ਲੱਗਣੀਆਂ, ਉਹ ਕਹਿੰਦੇ ਵੀ ਆਪਰੇਸ਼ਨ ਤੋਂ ਬਾਅਦ ਪਤਾ ਲੱਗੂਗਾ ਜਿਹੜਾ ਤੁਹਾਡਾ ਆਪਰੇਸ਼ਨ ਹੋਣਾ, ਵੀ ਕਿਆ ਕਿਆ ਤੁਹਾਡੇ ਉੱਥੇ ਯੂਜ਼ ਹੁੰਦਾ, ਕਿਆ ਨਹੀਂ, ਉਹ ਅਲੱਗ ਤੋਂ ਆ।
ਹੂੰ। ਉਹ ਲੱਗਾ। ਹੂੰ। ਹੂੰ।
ਜੇ ਕਹਿੰਦੇ ਕਿਸੇ ਹੋਰ ਡਾਕਟਰ ਨੂੰ ਕੰਸਲਟ ਕਰਨਾ ਪਿਆ ਮੌਕੇ ਨਾਲ, ਉਹ ਵੀ ਫਿਰ ਉਹਦੀ ਫੀਸ ਅਲੱਗ ਹੈ।
ਹੂੰ। ਅੱਛਾ,
1150 ਰੁਪਇਆ ਉਹਦੀ ਫੀਸ ਹੈ, ਕਹਿੰਦੇ ਅਲੱਗ 'ਤੇ ਲੱਗਣੀ।
ਇਹ ਨਹੀਂ ਆਊਗਾ।
ਇਹਨੇ ਤਾਂ ਆਉਣਾ ਹੀ ਆਉਣਾ ਜੇ ਕੋਈ ਹੋਰ ਡਾਕਟਰ ਬੁਲਾਉਣਾ ਪੈ ਗਿਆ ਮੌਕੇ ਨਾਲ।
ਅੱਛਾ ਜੀ।
ਹਾਂ, ਤਾਂ ਕਰਕੇ ਵੀ ਬਾਕੀ ਡਾਕਟਰ ਤਾਂ ਸਾਡਾ ਵਧੀਆ, ਅਤੇ ਹੜਤਾਲ ਚੱਲਦੀ ਸੀ। ਮੈਂ ਪੁੱਛਿਆ ਵੀ ਤਾਂ ਉਹਨਾਂ ਨੂੰ ਵੀ ਤੁਸੀਂ, ਕਹਿੰਦਾ ਮੈਨੂੰ ਹੁਣ ਮੇਰੇ ਕੋਲ ਰਿਮਾਇੰਡਰ ਲੱਗੇ ਵੇ ਸਾਰਿਆਂ ਦੇ, ਜਿੰਨੇ ਵੀ ਪੇਸ਼ੈਂਟ ਆ ਕਹਿੰਦਾ ਮੇਰੇ, ਵੀ ਉਹਨਾਂ ਦਾ ਰਿਮਾਇੰਡਰ ਮੇਰੇ ਕੋਲ ਆ ਜਾਂਦਾ ਵੀ ਇਹ ਤਰੀਕ ਨੂੰ ਉਹ ਪੇਸ਼ੈਂਟ ਨੇ ਤੁਹਾਡੇ ਕੋਲ ਪਹੁੰਚਣਾ।
ਹੂੰ।
ਕਹਿੰਦਾ ਮੈਂ ਉਹਦੇ ਅਕੋਰਡਿੰਗ ਅੱਜ ਆਇਆ ਵੀ ਤੁਸੀਂ ਆਉਣਾ ਸੀ, ਹੋਰ ਦੋ ਪੇਸ਼ੈਂਟ ਬਜਾ।
ਉੱਥੇ ਹੜਤਾਲ ਚੱਲਦੀ ਆ ਜਿਹੜੀ ਕਲਕੱਤੇ ਵਾਲੀ ਹੜਤਾਲ, ਉਹੀ ਹੈ ਇਹ।
ਪਤਾ ਨਹੀਂ ਹੁਣ ਕਲਕੱਤੇ ਵਾਲੀ ਕਿੱਥੇ ਵਾਲੀ ਹੈ।
ਉਹੀ ਆ, ਉਹੀ ਕਲਕੱਤੇ ਕੋਈ ਟੀਵੀ ਬਿਮਾਰ।
ਹਾਂ, ਉਹ ਉਹਦੇ ਕਰਕੇ ਕਹਿੰਦਾ ਵੀ ਮੈਂ ਤਾਂ ਆਇਆ, ਵੀ ਨਹੀਂ ਤਾਂ ਮੈਂ ਵੀ ਨਹੀਂ ਸੀ ਆਉਣਾ ਹੈਗਾ। ਵੀ ਜਿਹੜੇ ਹੁਣ ਕਹਿੰਦਾ ਤੁਸੀਂ ਇੰਨੀ ਦੂਰ ਤੋਂ ਤੇਲ ਫੂਕਿਆ ਹੋਰ ਵੀ ਆਏ, ਕਹਿੰਦਾ ਉਹਨਾਂ ਨੂੰ ਤਾਂ ਹੁਣ ਦੇਖਣਾ ਜ਼ਰੂਰੀ ਹੈ ਜਿਨ੍ਹਾਂ ਦਾ ਟਰੀਟਮੈਂਟ ਚੱਲਦਾ, ਵੀ ਅੱਜ ਜਿਹੜਾ ਕੰਮ ਹੋਣਾ ਅੱਜੇ ਹੋਣਾ, ਉਹਨੂੰ ਨਾ ਅਸੀਂ ਪੈਂਡਿੰਗ ਕਰ ਸਕਦੇ 2 ਦਿਨ, ਨਾ ਉਹਨੂੰ ਅੱਗੇ ਲੈ ਸਕਦੇ ਹਾਂ।
ਹਾਂ ਹਾਂ। ਹੂੰ।
ਚੱਲ ਕੋਈ ਨਹੀਂ, ਭਲੀ ਕਰੇ ਡਾਕਟਰਾਂ ਦੀ ਵੀ ਭਲੀ ਕਰੇ ਅਤੇ ਸਾਡੀ ਵੀ ਭਲੀ ਕਰੇ।
ਚਲੋ।
ਜਿੰਨੇ ਵੀ ਭਾਈ ਮਰੀਜ਼ ਹੋਸਪਿਟਲ ਦੇ ਵਿੱਚ ਬੈਠੇ ਆ, ਸਾਰੇ ਠੀਕ ਠਾਕ ਹੋ ਕੇ ਆਪਣੇ ਘਰ ਨੂੰ ਜਾਣ।
ਹਾਂ, ਐਸ਼ ਕਰਨ ਚਲੋ।
ਹਾਂ, ਪੈਸਾ ਲੱਗਿਆ ਹੋਇਆ ਨਹੀਂ ਦੁਖਦਾ ਡੈਡੀ। ਹੁਣ ਜੇ ਤੇਰੇ ਪਰ, ਮੇਰੀ ਗੱਲ ਸੁਣ, 4-5 ਲੱਖ ਜੇ ਤੇਰੇ ਪਰ ਲੱਗ ਵੀ ਗਿਆ, ਤੂੰ ਬੈਠਾ ਵੀ ਸਹੀ ਆ, ਕੋਈ ਤਕਲੀਫ ਥੋੜ੍ਹਾ ਆ।
ਹਾਂ, ਤਕਲੀਫ ਦੂਰ ਹੋਇਆ। ਲੱਗ ਰਿਹਾ। ਬੈਠਾ ਠੀਕ ਹੈ, ਹਾਂ ਹੀ ਹਾਂ ਨਾ।
ਜੇ ਤੈਨੂੰ ਤਕਲੀਫ ਆ, ਅਸੀਂ ਵੀ ਤਕਲੀਫ 'ਚ ਆ, ਤੇਰੇ ਜਵਾਕ ਜਿਹੜੇ ਬਾਹਰ ਆ ਉਹ ਵੀ ਤਕਲੀਫ 'ਚ ਆ।
ਉਹ ਪਹਿਲਾਂ ਸਾਲੀ, ਚਲੋ ਪੈਪ ਦੀ ਬਹੁਤ ਤਕਲੀਫ ਸੀ ਉਹਦੀ।
ਹਾਂ, ਪੈਪ ਦੀ ਤੁਹਾਨੂੰ ਬਹੁਤ ਤਕਲੀਫ ਹੋ ਗਈ ਤੀ ਵੀ ਕਾਹਤੇ ਲੱਗਿਆ ਹੋਇਆ, ਉੱਠਣਾ ਬਹਿਣਾ, ਉਹਨੂੰ ਨਾਲੇ ਨਾਲ ਸੰਭਾਲ ਕੇ ਰੱਖਣਾ।
ਨਹਾਉਣਾ ਭੈਣ ਚੋਦ, ਉੱਠਣਾ ਵਾ। ਆਹ ਹੁਣ ਤੇ ਪਿਸ਼ਾਬ ਆ ਛੇਤੀ ਆ ਤਾਂ ਕਿ ਮੈਂ ਕਿਹਾ ਲਿਆਉਣਾ ਉੱਥੇ ਦਫ਼ਤਰ 'ਚ।
ਹਾਂ ਹਾਂ, ਚੱਲ ਕੋਈ ਨਹੀਂ, ਇਹ ਆਈ ਜਾਵੇ, ਰੁਕੇ ਨਾ।
ਹਾਂ, ਆਈ ਮਰੋਗੇ ਨਾ।
ਹਾਂ, ਜੇ ਰੁਕਦਾ ਫਿਰ ਪੰਗਾ।
ਫੇਰ ਪੰਗਾ
ਕੋਈ ਨਹੀਂ, ਅੱਧੇ ਘੰਟੇ ਬਾਅਦ ਆਜੂ ਸਾਲਾ ਭਾਵੇਂ, ਕੋਈ ਚੱਕਰ ਨਹੀਂ ਹੈਗਾ, ਸਰੀਰ ਚੱਲਦਾ ਰਹਿੰਦਾ।
ਤਾਂ ਵੀ ਕੋਈ ਚੱਕਰ ਨਹੀਂ। ਹਾਂ, ਬਸ ਨਾਲੇ ਘੁੰਮੀ ਜਾਓ, ਨਾਲੇ ਬਾਥਰੂਮ ਕਰੀ ਜਾਓ।
ਉੱਠ ਕੇ ਬਾਥਰੂਮ, ਉਹ ਕਹਿੰਦਾ ਬਾਥਰੂਮ ਜਾਂਦੇ ਉੱਠ ਕੇ ਸਰੀਰ ਚੱਲਦਾ, ਜੇ ਨਹੀਂ ਬੰਦਾ ਫਿਰ ਉਹੀ ਪਿਆ ਰਹਿੰਦਾ ਹੀ।
ਨਹੀਂ, ਰਾਤ ਨੂੰ ਤਾਂ ਬਾਲਟੀ ਰੱਖ ਲੈਂਦੀ ਹੈ ਮੇਰੇ ਸਰਾਣੇ, ਦਿਨੇ ਦਿਨੇ ਆ ਡੱਬੂ ਹੈਗਾ, ਚਲੋ ਕਰੀ ਜਾਣਾ।
ਹਾਂ, ਚੱਲ ਸਰ ਜਾਂਦਾ
ਜੇ ਮੈਂ ਜਾਣਾ ਬਾਹਰ ਨੂੰ ਕਦੇ ਸਾਈਕਲ ਲੈ ਕੇ, ਪਿਛਲੀ ਟੈਂਕੀ ਡੱਬੂ ਜਿਹਾ ਪਾ ਦਿੰਦਾ।
ਅਤੇ ਚੱਲ ਇਹੀ ਚੱਕਰ ਹੈ ਵੀ ਬਸ ਬਾਥਰੂਮ ਦੀ ਟਾਈਮਿੰਗ ਨਹੀਂ ਹੈਗੀ ਤੁਹਾਡੀ ਕੋਈ।
ਹਾਂ, ਟਾਈਮ ਨਹੀਂ ਨਾ।
ਇਹ ਨਹੀਂ ਉਹਨੇ 20 ਮਿੰਟ ਬਾਅਦ ਆ ਜਾਣਾ, ਕਈ ਵਾਰ ਅੱਧੇ ਘੰਟੇ ਬਾਅਦ ਆ ਜਾਣਾ।
ਹਾਂ, ਇਹ ਹੀ ਬਣਿਆ ਹੁੰਦਾ।
ਇਹ ਹੁਣੀ ਉਹ ਇਹ ਬਣਨੀ ਵੀ ਨਹੀਂ, ਡਾਕਟਰ ਮਨਾ ਕਰਦਾ।
ਉਹ ਭਾਮਿਆ ਗਿਆ ਦੱਸ ਮੈਂ ਭਾਈ ਜਾਂਦੇ ਜਾਂਦੇ ਜ਼ੋਰ ਪੈ ਗਿਆ ਬਾਥਰੂਮ ਦਾ।
ਹਾਂ ਹਾਂ
ਚਲ ਦੋ ਤਿੰਨ ਤਾਂ ਗੱਡੀਆਂ ਆਈ ਗਈਆਂ, ਆਈ ਗਈਆਂ, ਰੁਕ ਗਏ। ਮੈਂ ਚੱਲ ਸਾਈਡ 'ਤੇ ਲਾ ਕੇ ਸਾਈਕਲ ਹੀ ਕਰ ਲਿਆ ਭਾਈ।
ਹਾਂ,
ਗਾਂ ਨੇੜੇ ਜਿਹੇ ਆ ਕੇ ਫੇਰ ਪੈ ਗਏ ਜ਼ੋਰ।
ਉਹ ਜ਼ਿਆਦਾ ਪਤਾ ਕਿਆ ਡੈਡੀ, ਟੈਨਸ਼ਨ ਵੀ ਹੋ ਜਾਂਦੀ ਥੋੜ੍ਹੀ ਜਿਹੀ।
ਹਾਂ, ਕਈ ਕਿਹੜਾ ਆਈ ਜਾਂਦਾ ਕਿ
ਉਹ ਨਹੀਂ, ਟੈਨਸ਼ਨ ਵੀ ਹੋ ਜਾਂਦੀ ਕਈ ਵਾਰ। ਬੰਦਾ ਸੋਚਦਾ, ਜਿਵੇਂ ਹੁਣ ਤੁਸੀਂ ਸੋਚਦੇ ਵੀ ਮੈਂ ਗੁਰਦੁਆਰੇ ਨੂੰ ਚੱਲਿਆ ਵੀ ਕਿਤੇ ਬਾਥਰੂਮ ਹੀ ਨਾ ਆ ਜਾਵੇ, ਫਿਰ ਆਇਆ ਲੱਗੀ ਜਾਂਦਾ ਵੀ ਆ ਗਿਆ, ਵੀ ਆ ਗਿਆ, ਹੁਣ ਆ ਗਿਆ, ਹੁਣ ਆ ਗਿਆ, ਫਿਰ ਆਏ ਹੋਈ ਜਾਂਦਾ।
ਆ ਇੱਕ ਨਹੀਂ ਹੋ ਜਾਂਦਾ। ਹਾਂ, ਫਿਰ ਮੈਂ ਲੰਗਰ ਛਕਿਆ, ਲੰਗਰ ਛਕਦੇ ਛਕਦੇ ਜ਼ੋਰ ਪੈ ਗਿਆ।
ਹਾਂ,
ਮੈਂ ਕਿਹਾ ਬੜਾ ਔਖਾ ਹੋ ਗਿਆ।
ਚੱਲ
ਜਦ ਮੈਂ ਫਟਾਫਟ ਖਾਧਾ, ਨਿਕਲਿਆ ਬਾਹਰ।
ਇਹ ਚੱਲ ਕੋਈ ਨਹੀਂ।
ਬਾਹਰ ਆ ਕੇ ਖਾਸੀ ਦੂਰ ਕਰਨਾ ਪੈਂਦਾ ਗੁਰਦੁਆਰੇ ਤੇ ਵੀ।
ਹਾਂ, ਉੱਥੇ ਗੁਰਦੁਆਰੇ 'ਚ ਤਾਂ ਫਿਰ ਹੋ ਹੀ ਗਿਆ।
ਹਾਂ ਹਾਂ, ਚਲੋ।
ਚੱਲ ਕੋਈ ਨਹੀਂ, ਅੱਜ ਉਹ ਹੁਣ ਡਾਕਟਰ ਵੀ ਕਹਿੰਦਾ ਕੁਛ ਸਟੰਟ ਕਰਕੇ ਵੀ ਜ਼ਿਆਦਾ ਆਉਂਦਾ ਵੀ ਅੱਜ ਸਟੰਟ ਮੁੜ ਕੇ ਆਉਂਦੇ ਹੋਏ ਨੂੰ ਘਰ ਤੱਕ ਨਹੀਂ।
ਹਾਂ, ਫੇਰ ਨਹੀਂ, ਫੇਰ ਵੀ ਘਰ ਤੱਕ ਨਹੀਂ ਆਇਆ,
ਮੈਂ ਤੈਨੂੰ ਉਹੀ ਕਹਿੰਦਾ ਵੀ ਜਦ ਟੈਨਸ਼ਨ ਹੋ ਜਾਂਦੀ ਫਿਰ ਪੰਗਾ ਹੋ ਜਾਂਦਾ, ਫਿਰ ਜ਼ਿਆਦਾ ਆਉਂਦਾ, ਬੰਦੇ ਦਾ ਦਿਮਾਗ ਹੀ ਉੱਧਰ ਲੱਗਿਆ ਰਹਿੰਦਾ।
ਫਿਰ ਜ਼ਿਆਦਾ ਆਉਂਦਾ, ਦਿਮਾਗ ਉੱਧਰ ਲੱਗਿਆ ਰਹਿੰਦਾ। ਇਹ ਗੱਲ ਤਾਂ ਹੈਗੀ ਆ।
ਹਾਂ
ਹੁਣ ਤੇਰਾ ਆਪਾਂ ਆਏ ਹਾਂ, ਇੱਕ ਦੋ ਗਿੱਲਾ ਕਰਿਆ, ਤਿੰਨ ਤਿੰਨ ਗਿੱਲਾ ਲਓ ਘਰ ਭੈਣ ਚੋ ਇਹ ਟਾਈਮ ਕਿੰਨਾ ਮੈਂ ਦੱਸ
ਹਾਂ, ਤਿੰਨ ਗੇਲ ਆਪਾਂ ਨੂੰ ਦੋ 2.5 ਘੰਟੇ, 2-2.5 ਘੰਟੇ ਆਪਾਂ ਹੋ ਗਏ ਆਪਾਂ ਨੂੰ ਰਹਿ ਨੂੰ। ਚਲੋ
ਘਰ ਕਰ ਲੈਣਾ ਮੈਂ ਤਿੰਨ ਚਾਰ ਗਿੱਲਾ,
ਉਹ ਚੱਲ ਕਈ ਵਾਰ ਦਿਮਾਗ ਦੇ ਵਿੱਚ ਬੰਦਾ ਜਦ ਰੱਖਦਾ ਨਾ ਵੀ ਬਾਥਰੂਮ ਆਉਂਦਾ, ਬਾਥਰੂਮ ਉਰੇ, ਹੁਣ ਤੇਰਾ ਦਿਮਾਗ ਕਨਵਰਟ ਹੋ ਗਿਆ ਹੋਸਪਿਟਲ 'ਚ, ਤੂੰ ਕਦੇ ਤੈਨੂੰ ਕੋਈ ਬੰਦਾ ਮਿਲਦਾ, ਕਦੇ ਕਿਸੇ ਤਰ੍ਹਾਂ ਦਾ ਮਰੀਜ਼, ਹੋਰ ਮਰੀਜ਼ਾਂ ਨੂੰ ਦੇਖ ਕੇ ਐਂ ਲੱਗੀ ਜਾਂਦਾ ਵੀ ਯਾਰ ਇਹੀ ਦੁਖੀ ਹੈ ਸਾਡੇ ਨਾਲ ਤੇ ਵੱਧ, ਕੋਈ ਕਿਸੇ ਤਰ੍ਹਾਂ ਦਾ ਮਰੀਜ਼, ਕੋਈ ਕਿਸੇ ਤਰ੍ਹਾਂ ਦਾ ਮਰੀਜ਼।
ਦਿਮਾਗ 'ਚ ਹੀ ਰਹਿੰਦਾ ਹੈ। ਹਾਂ ਹਾਂ, ਉਹਦੇ ਨਾਲ ਫਰਕ ਪੈ ਜਾਂਦਾ। ਹਾਂ, ਬਹੁਤ ਬਹੁਤ ਲੰਗਰ
ਚੱਲ ਵਾਹਿਗੁਰੂ ਜਿਹੜੇ ਵੀ ਭਾਈ ਮਰੀਜ਼ ਉਰੇ ਆਏ ਵੇ ਸਾਰਿਆਂ ਨੂੰ ਠੀਕ ਕਰੇ, ਬਾਬਾ ਨਾਨਕ ਸਭ ਪਰ ਕਿਰਪਾ ਕਰੇ।
ਬਸ
ਅਤੇ ਹੁਣ ਮਿਲਦੇ ਜੀ।
ਹੈ ਤਾਂ ਸਾਰੇ ਹੀ ਠੀਕ ਹੋਣ ਵਾਸਤੇ ਆਏ, ਕਰਨਾ ਪਰਮਾਤਮਾ ਨੇ।
ਹਾਂ, ਚਲੋ ਕਰਨਾ ਪਰਮਾਤਮਾ ਨੇ। ਚਲੋ ਹੁਣ ਆਪਰੇਟ ਹੋ ਜਾਵੇ, ਫਿਰ ਮਿਲਦੇ ਜੀ।
ਚਲੋ। ਹਾਂ
ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਡੈਡੀ ਦਾ ਆਪਰੇਸ਼ਨ ਕਰਵਾ ਕੇ ਅਸੀਂ ਹਸਪੀਟਲ ਤੋਂ ਨਿਕਲ ਆਏ ਜੀ।
ਹਾਂਜੀ।
ਹਾਂ, ਵਾਹਿਗੁਰੂ ਪਰਮਾਤਮਾ ਸੁੱਖ ਰੱਖੇ।
ਤੇ ਕਿਵੇਂ ਆ ਡੈਡੀ, ਕਿਵੇਂ ਆ?
ਬਸ ਠੀਕ ਹੈ ਯਾਰ, ਵਾਹਿਗੁਰੂ ਦੀ ਕਿਰਪਾ।
ਠੀਕ ਆ। ਹਾਂ
ਹੁਣ ਤਾਂ ਐਨ ਠੀਕ ਆ, ਡਾਕਟਰ ਕਹਿੰਦੇ ਵੀ
ਹਾਂ,
ਹੈ ਉਹ ਠੀਕ ਉਹ ਜਿਹੜੀ ਜਨਨ ਜੇ ਬਸ ਉਹ ਨਾ ਹੋਵੇ, ਉਹ ਕਹਿੰਦਾ ਹੁਣ ਨਹੀਂ ਹੁੰਦੀ।
ਜੇ ਕੋਈ ਪ੍ਰੋਬਲਮ ਹੋਈ ਤਾਂ ਆ ਜਿਓ, ਨਹੀਂ ਤਾਂ ਲੋੜ ਨਹੀਂ।
ਚਲੋ ਜੇ ਆਪਰੇਸ਼ਨ ਕਰਦਾ ਤਾਂ ਜਦ ਉਹਦੇ ਨਾਲ ਗੱਲਾਂ ਗੁੱਲਾਂ ਜਿਹੀਆਂ ਕਰ ਲੈਣੀ ਸੀ ਤਾਂ।
ਦਵਾਈ ਦੇ ਦਿੱਤੀ ਉਹਨੇ ਉਹਦੀ। ਮੈਂ ਕਰੀ ਮੈਂ ਜੀ 8 ਸਾਲ ਹੋ ਗਏ ਤੁਹਾਡੇ ਕੋਲ,
ਹਾਂ ਕੁਝ
ਘੜੀ ਬੰਦਾ ਪਹਿਲਾਂ
ਹਾਂ
8 ਤੇ ਵੀ 9 ਹੋ ਗਏ ਉਹਨੇ
ਘੜੀ ਘੜੀ
ਹਾਂ
ਪਹਿਲਾਂ ਹੋ ਗਏ।
ਜਹਾਜ਼ ਉਹਦੇ ਆਉਂਦਾ ਹੋਰ
ਹਾਂ,
ਹਾਂ,
ਫੇਰ ਕਿਆ ਕਹਿੰਦਾ, ਹੁਣ ਠੀਕ ਰਹੂੰਗਾ?
ਦੂਏ ਮੁੰਡੇ ਉਹ ਵੀ ਦੇ ਨੇ ਵੀ 8 ਸਾਲ ਹੋ ਗਏ।
ਹਾਂ
ਮੈਂ ਕਹਿੰਦੇ ਪਹਿਲਾਂ ਕਿੱਥੇ ਦਾ?
ਹਾਂ
ਮੈਂ ਗ੍ਰੇਸ਼ੀਅਨ ਚ
ਉਹਦੇ
ਹਾਂ ਹਾਂ,
ਮੋਹਾਲੀ ਤਾਂ ਹੈ, ਉੱਥੇ ਤੱਕ ਜਾਂਦੇ ਰਹੇ ਹਾਂ ਜੀ।
ਚਲੋ
ਆਊਗਾ।
ਤਾਂ ਹੀ
ਵਾਹਿਗੁਰੂ
ਰੀਤ ਨੂੰ ਜਹਾਜ਼ ਦਿਖਾ ਦੋ ਹੁਣ।
ਇਹ ਉੱਥੇ ਆ ਕੇ ਗਿਆ।
ਚੜ੍ਹਦੀ ਕਲਾ ਚ ਰੱਖੇ
ਹਾਂਜੀ ਹਾਂ।
ਜੀਤ ਸਿੰਘ ਨੂੰ ਛੁੱਟੀ ਕਰ ਦੋ, ਭੇਜ ਦੋ।
ਸਾਰਿਆਂ ਨੂੰ ਬਾਈ। ਹਾਂ, ਡਾਕਟਰ ਕਹਿੰਦਾ ਜੀਤ ਸਿੰਘ ਨੂੰ ਛੁੱਟੀ ਕਰ ਦਵੇ।
ਹਾਂ ਹਾਂ, ਛੁੱਟੀ ਕਰਕੇ ਇਹਨੂੰ ਹੋ ਜਾਊ।
ਅੱਛਾ, ਉਹ ਤਾਂ ਉਹਨੇ ਪਹਿਲਾਂ ਹੀ ਕਿਹਾ ਵਾ ਆਪਾਂ ਨੂੰ, ਕਹਿੰਦਾ ਵੀ ਮੈਂ ਤੁਹਾਨੂੰ ਡੇ ਦੇ ਦਿਨ ਦੇ ਵਿੱਚ ਵਿੱਚ ਵਾਪਸ ਭੇਜ ਦੇਣਾ।
ਹਾਂ ਹਾਂ ਹਾਂ,
ਪਰ ਰੀਤ ਨੇ ਮੇਰੀ ਮੱਤ ਮਾਰਤੀ ਵੀ ਮੇਰੀ ਪੱਗ ਪੁੱਗ ਦਿੱਤੀ ਸਾਰੀ ਹਿਲਾ।
ਪਤਾ ਹੀ ਹੈ, ਕਹਿੰਦਾ ਦੂਰ, ਕਹਿੰਦਾ ਦੂਰੋਂ ਆਉਣਾ ਤੇ ਜ਼ਿਆਦਾ।
ਹਾਂ, ਉਹ ਤਾਂ ਅੱਜ ਉਹ ਵੀ ਸੀ ਨਾ ਚੱਕਰ ਵੀ ਡਾਕਟਰਾਂ ਦੀ ਸਟ੍ਰਾਈਕ ਚੱਲਦੀ ਹੈ।
ਹਾਂ, ਪਤਾ ਨਹੀਂ। ਬਹੁਤ ਦੇਰ ਚੱਲਦੀ ਹੈ ਤਾਂ ਹੀ ਮੈਨੂੰ ਕਹਿੰਦਾ ਕੱਲ ਉਹ
ਬਾਲ ਲੈ ਕੇ ਦੇ ਦਿੰਦੇ ਆ ਭੈਣੇ, ਲੈ ਕੇ ਦੇ ਦਿੰਦੇ ਆ, ਚੁੱਪ
ਹਾਂ
ਅਮਰੀਕਾ ਪੰਚ ਕਹਿੰਦਾ ਫੋਨ ਕਰਕੇ ਡਾਕਟਰ ਨੂੰ ਪੁੱਛ ਲਿਆ ਵੀ ਹੜਤਾਲ ਚੱਲਦੀ ਹੈ ਕਲਕੱਤੇ, ਕੋਈ
ਚੁੱਪ, ਲੈ ਕੇ ਦੇ ਦਿੰਦੇ ਆ।
ਪੁੱਤ।
ਡਾਕਟਰੀ ਮਾਰਤੀ ਕੋਈ
ਅੱਛਾ,
ਔਰ ਪਿੱਛੇ ਦਿਖਦੀ ਆ ਪਿੱਛੇ,
ਕਲਕੱਤੇ, ਉਹਦੀ ਹੜਤਾਲ ਚੱਲਦੀ ਹੈ।
ਹਾਂ ਸਹੀ ਗੱਲ ਆ।
ਉਹ ਦਿਖਦੀ ਨਹੀਂ ਤੈਨੂੰ?
ਹਾਂ, CBI ਭੇਜੀ ਹੈ ਤੇ ਦਿੱਲੀ ਤੋਂ
ਚਲੋ
ਉਹਦੇ ਆ ਗਈ, ਉਹ ਆ ਗਈ ਜਹਾਜ਼,
ਹਾਂ, ਜਾਂਚ ਕਰਨ ਵਾਸਤੇ।
ਜਾਂਚ ਕਰਨੇ ਵਾਸਤੇ।
ਜਹਾਜ਼ ਚੜਦਾ,
ਗੱਡੀ ਉਤਰਦੀ ਇੱਥੋਂ ਜਾਂਦੀ, CBI
ਹਾਂ
ਚੜੂਗਾ ਚੜੂਗਾ, ਧਿਆਨ ਰੱਖ।
ਗੱਡੀਆਂ 'ਚ ਗਈ ਹੈ, ਬੈਗ ਬੂਗ ਤਾਰ ਫਿਰ ਦਿਖਾਉਂਦੇ ਟੀਵੀ 'ਚ।
ਹੂੰ।
ਚਲੋ ਵੈਸੇ ਗਲਤ ਹੋਇਆ ਜੋ ਵੀ ਹੋਇਆ।
ਮਾਮਾ ਨਜਾਇਜ਼ ਮਾਰੀ ਗਈ।
ਕਿੱਦਾਂ ਦਾ ਮਾਹੌਲ ਤਾਂ ਉੱਥੇ ਕਿੱਦਾਂ ਦਾ ਨਹੀਂ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ।
ਜਿਹੜੇ ਦਾ ਦਾਖਲ ਹੈ ਮਰੀਜ਼, ਉਹਨਾਂ ਦਾ ਇਲਾਜ ਚੱਲਦਾ ਹੈ, ਨਵਾਂ ਨਹੀਂ ਕਰਦੇ।
ਹਾਂ, ਨਵੇਂ ਨਹੀਂ, ਨਵੇਂ ਤਾਂ ਇੱਧਰ PGI 32 ਸਾਰੇ ਸਾਰੇ ਹਸਪੀਟਲਾਂ 'ਚ ਹੈ ਸਟ੍ਰਾਈਕ, ਇਹ ਨਹੀਂ ਵੀ ਇੱਥੇ ਤਾਂ ਇਕੱਲਾ।
ਸਾਰੇ 'ਚ ਹੈ ਕੱਲ੍ਹ ਮੈਨੂੰ ਮੀਕੇ ਨੇ ਕਿਹਾ ਟਾਈਮ ਨਾ, ਮੈਂ ਬਾਹਰ ਨੂੰ ਗਿਆ ਤਾਂ ਕਹਿੰਦਾ ਪਤਾ ਕਰ ਲਈ, ਪੁੱਛ ਕੇ ਫਿਰ।
ਹੂੰ ਚੱਲ ਡਾਕਟਰ ਦਾ ਧੰਨਵਾਦ ਆ, ਫੋਨ ਕਰਕੇ ਫਿਰ ਵੀ ਆ ਗਿਆ ਉਹ।
ਹਾਂ
ਉਹ ਕਹਿੰਦਾ ਅਸੀਂ ਪੇਸ਼ੈਂਟ ਸਿਰਫ ਉਹ ਦੇਖਦੇ ਹਾਂ ਜਿਨ੍ਹਾਂ ਨੂੰ ਅਸੀਂ ਕੰਸਲਟਿੰਗ ਵਾਸਤੇ ਬੁਲਾਇਆ ਹੋਇਆ।
ਹਾਂ ਹਾਂ,
ਹਾਂ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਫਿਰ ਵੀ ਬਹੁਤ ਵਧੀਆ ਕਰਿਆ ਉਹਨੇ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ।